ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਛੀਆਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਦੇ ਬਿਲਕੁਲ ਲਾਗੇ ਪਿੰਡ, ਪੰਜ ਕਿਲੋਮੀਟਰ ਦੀ ਦੂਰੀ ਆ। ਜੀਰਾ ਸ਼ਹਿਰ ਵੀ ਇੱਥੋਂ ਤਕਰੀਬਨ ਕੋਈ ਦਸ ਕਿਲੋਮੀਟਰ ਦੀ ਦੂਰੀ ਤੇ ਆ। ਜਿਹੜੀ ਸੜਕ ਕੋਈ ਵੀ ਭਰਾ ਆਪਣਾ ਮਾਝੇ ਵਾਲੀ ਸਾਈਡ ਤੋਂ ਆ ਰਿਹਾ ਤੇ ਮਖੂ ਤੋਂ ਜਿਹੜੀ ਸੜਕ ਜੀਰੇ ਨੂੰ ਜਾਂਦੀ ਆ, ਠੀਕ ਆ ਜੀ, ਇਸੇ ਹਾਈਵੇ ਤੇ ਬਿਲਕੁਲ ਚੜ੍ਹਦੇ ਪਾਸੇ ਵੱਲ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਛੀਆਂਪਾੜੀ। ਲਹਿਰਾ ਪਿੰਡ, ਪੀਰ ਮੁਹੰਮਦ, ਇਹ ਪਿੰਡ ਲਾਗੇ ਲਾਗੇ ਆ। ਟਿੱਬੀ ਪਿੰਡ ਆ ਗਿਆ, ਠੀਕ ਆ ਜੀ, ਕੁੱਤਪੁਰ, ਬਾਕੀ ਇਧਰਲੇ ਪਾਸੇ ਰਾਈਆਂ ਵਾਲਾ ਤੇ ਸੱਦਰ ਵਾਲਾ, ਇਹ ਪਿੰਡ ਇਧਰੋਂ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਆ। ਅੱਜ ਆਪਾਂ ਗੁਰਵਿੰਦਰ ਵੀਰ ਦੇ ਘਰ ਆਏ ਆ ਦੋਸਤੋ। ਮਾਲ ਤੁਹਾਨੂੰ ਅੱਜ ਵੱਡੀ ਗਿਣਤੀ ਦੇ ਵਿੱਚ ਦਿਖਾ ਦਿਆਂਗੇ। ਛੇ ਨਗ ਨੇ ਟੋਟਲ। ਮੱਝਾਂ ਦੀ ਗੱਲ ਕਰ ਲਈਏ ਤੇ ਇੱਕ ਮੱਝ ਗੱਭਣਾ, ਬਾਕੀ ਪੰਜੇ ਪਸ਼ੂ ਜਿਹੜੇ ਸੂਏ ਸਵਾਏ ਤਾਜ਼ੇ। ਇੱਧਰ ਦੋ ਤੁਹਾਨੂੰ ਮੱਝਾਂ ਝੋਟੀਆਂ ਦਿਖਾਵਾਂਗੇ, ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇਧਰਲੇ ਪਾਸੇ ਜੇਕਰ ਆਪਾਂ ਤੁਹਾਨੂੰ ਲੈ ਚੱਲੀਏ ਤੇ ਵਹਿੜਾਂ ਤੇ ਵੀ ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਦਿਆਂਗੇ, ਵਹਿੜਾਂ ਵੀ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਿਓ ਬਾਈ ਅਗਸਤ, ਸਮਾਂ ਮਾਰਨਿੰਗ ਦੇ ਕੋਈ ਸਾਢੇ ਅੱਠ ਅੱਠ ਵਜੇ ਦਾ ਟਾਈਮ ਆ। ਬਾਕੀ ਪ੍ਰੋਪਰ ਆਪਾਂ ਡਿਟੇਲ ਲੈ ਲਾਂਗੇ ਗੁਰਵਿੰਦਰ ਵੀਰ ਤੋਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਵਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ। ਹੋਰ ਜੀ?
ਹੋਰ ਭਾਜੀ ਠੀਕ ਠਾਕ ਆ?
ਬਸ ਵਧੀਆ ਵਧੀਆ, ਠੀਕ ਠਾਕ ਮੈਂ ਚੜ੍ਹਦੀ ਕਲਾ, ਤੁਸੀਂ ਸੁਣਾਓ?
ਟਾਈਮ ਹੋਰ ਪਰ ਕੀ ਹਾਲ ਆ ਪੁਰਾਣੇ ਬੇਲੀ ਦੇ?
ਪੁਰਾਣੇ ਬੇਲੀ ਵਧੀਆ, ਸਾਰੇ ਵਧੀਆ ਮਾਰਦੇ ਛਾਲਾ।
ਹੈਂ, ਜਦੋਂ ਫੋਨ ਕਰਦਾ ਆਂਦਾ ਵੀ ਮੈਂ ਤਾਂ ਪੁਰਾਣਾ ਬੇਲੀ ਆ ਯਾਰ ਰਾਸਿਆਂ, ਮੇਰੀ ਵੀਡੀਓ ਲੇਟ ਹੋ ਜਾਂਦੀ ਆ।
ਤੇ ਪੁਰਾਣਾ ਹੀ ਹੈ, ਤੁਸੀਂ ਵੇਖ ਲਓ ਜਦੋਂ ਦੇ ਆਪਾਂ ਲੱਗੇ ਪਹਿਲਾਂ ਤੁਹਾਡੇ ਤੋਂ ਸਭ ਤੋਂ, ਹੋਰ ਨਹੀਂ ਆਪਾਂ ਕਿਸੇ ਤੋਂ ਵੀ ਕਦੀ ਵੀਡੀਓ ਬਣਾਈ।
ਨਾ ਆ ਆ ਨਹੀਂ ਨਹੀਂ, ਬੜੇ ਪੁਰਾਣੇ।
ਚਲੋ ਵਿੱਚ ਨਾ ਫਿਰ ਉਹ ਝੋਨੇ ਦਾ ਕਰਕੇ ਥੋੜਾ ਜਿਹਾ ਡੰਗਰ ਵਿੱਚ ਮਗਰੋਂ ਘਟਾਤੇ ਸੀ ਇੱਕ ਨਾ।
ਹਾਂ ਹਾਂ, ਘਟਾਤੇ ਸੀ ਬਿਲਕੁਲ।
ਹਾਂਜੀ, ਇਸ ਕਰਕੇ ਨਹੀਂ ਬਣਾਈਆਂ।
ਠੀਕ ਆ।
ਹਾਂ
ਬਾਕੀ ਗੁਰਵਿੰਦਰ ਵੀਰੇ, ਮਾਲ ਤਕਰੀਬਨ ਪੰਜ ਚਾਰ ਪਸ਼ੂ ਹੁੰਦੇ ਹੀ ਆਪਣੇ ਕੋਲ।
ਹਾਂ, ਹੁੰਦੇ ਹੀ ਆ ਤਕਰੀਬਨ, ਹੁਣ ਤਾਂ ਰੋਜ਼ ਹੀ ਹੁੰਦੇ ਆ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਕੱਲ ਵੀ ਹੈਗੇ ਸੀ ਪੰਜ, ਹੋਰ ਬਣਾਉਣੀ ਸੀ ਤੇ ਉਹ ਵੇਚ ਗਏ ਫਿਰ ਵਿੱਚੋਂ। ਹਾਂਜੀ ਹਾਂ, ਬਹੁਤ ਚੰਗਾ।
ਝੋਟੀਆਂ ਮੱਝਾਂ ਵੀ ਚੰਗੀਆਂ ਹਨਾ, ਸਾਫ ਸੁਥਰੇ ਪਸ਼ੂ ਆ। ਐਨੂੰ ਜਸ਼ਨ ਮਾਰ ਕੇ ਕੈਮਰਾ ਇੱਕ ਵਾਰੀ ਦਿਖਾ ਦੇ। ਇੱਕ ਇਧਰ ਮੱਝ ਜਿਹੜੀ ਦੋਸਤੋ ਇਹ ਗੱਬਣ ਤੁਹਾਨੂੰ ਆਪਾਂ ਦਿਖਾਵਾਂਗੇ। ਇੱਧਰ ਦੋ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਗੁਰਵਿੰਦਰ ਤੋਂ ਲੈ ਲਾਂਗੇ ਡਿਟੇਲ। ਤੇ ਸ਼ੁਰੂਆਤ ਵੀ ਆਪਾਂ ਵੈਸੇ ਅੱਜ ਮੱਝਾਂ ਝੋਟੀਆਂ ਤੋਂ ਕਰਾਂਗੇ, ਕਿਉਂਕਿ ਵਹਿੜਾਂ ਜਿਹੜੀਆਂ ਤਿੰਨ ਆ, ਤਿੰਨੇ ਸੂਈਆਂ ਸਵਾਈਆਂ ਨੇ, ਕਿੰਨੇ ਕਿੰਨੇ ਦੁੱਧ ਤੇ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਆਪਾਂ ਲੈ ਕੇ ਦਵਾਂਗੇ। ਬਾਕੀ ਸ਼ੇਅਰ ਜਿਹੜਾ ਬਣਦਾ ਸੰਦਾ ਉਹ ਮੇਰੇ ਭਰਾ ਵੱਧ ਤੋਂ ਤੱਕ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਬਥੇਰੇ ਡਿਟੇਲ। ਗੁਰਵਿੰਦਰ, ਸ਼ੁਰੂਆਤ ਕਿਹੜੇ ਪਾਸੋਂ ਕਰਦੇ ਹਾਂ? ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ।
ਹਾਂਜੀ, ਇਹ ਵੀਰੇ ਅੱਜ ਦੂਜਾ ਦਿਨ ਆ ਸੂਈ ਨੂੰ ਇਹਨੂੰ, ਇਹ ਪਹਿਲਣ ਸੂਈ ਆ, ਬਹੁਤ ਠੰਡੀ ਠੰਡੀ ਵਧੀਆ ਵਾ।
ਇਹਦਾ ਗੁਰਵਿੰਦਰ ਕੀ ਵੇਰਵਾ ਝੋਟੀ ਦਾ, ਕਿੰਨਵਾਂ ਸੂਆ? ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇੱਕ ਵਾਰੀ ਜਸ਼ਨ ਲੱਗ ਗਿਆ ਦਿਖਾ ਦੇ ਪੁੱਤ।
ਹਾਂਜੀ
ਪਹਿਲਾ ਸੂਆ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਪਹਿਲਣ, ਇਹਨੂੰ ਦੂਜਾ ਦਿਨ ਆ ਸੂਈ ਨੂੰ,
ਦੂਜਾ ਦਿਨ ਆ। ਲਓ ਜੀ, ਅੱਜ ਦੂਜਾ ਦਿਨ ਆ, ਪਹਿਲਾ ਸੂਆ, ਮਗਰ ਦੇ ਕੱਟਾ ਕਿ ਕੱਟੀ?
ਕੱਟਾ ਹੈ।
ਮਗਰ ਦੇ ਕੱਟਾ, ਮੇਲ ਕਾਫ ਆ। ਇਸ ਵਕਤ ਬੋਲਾ ਵੀਰੇ ਕਿੰਨਾ ਗਾ?
ਇਸ ਵਕਤ ਹੋਵੇਗਾ ਇਹਦੇ ਥੱਲੇ ਵੀਰੇ ਸੱਤ ਲੀਟਰ।
ਸੱਤ ਲੀਟਰ।
ਹਾਂਜੀ,
ਲਓ ਜੀ, ਸੱਤ ਲੀਟਰ ਦੋਸਤੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ ਆ, ਕਿਉਂਕਿ ਸੂਈ ਨੂੰ ਵੀ ਕੋਈ ਬਹੁਤਾ ਸਮਾਂ ਨਹੀਂ ਹੋਇਆ ਹੈਗਾ। ਝੋਟੀ ਬਹੁਤ ਸ਼ੌਕੀਨ ਆ, ਛੋਟੀ ਸਿੰਗੀ ਦੇ ਵਿੱਚ ਆ, ਮੱਥੇ ਫੁੱਲ, ਇਧਰਲੇ ਪਾਸੇ ਲੇਵੇ ਅੱਡਰ ਦੀ ਆ ਕੁਆਲਿਟੀ ਤੁਸੀਂ ਚੈੱਕ ਕਰ।
ਇੱਕ ਨਾ ਆਪਾਂ ਦੂਜਾ ਜੋ ਹੈਗਾ ਨਾ ਤੁਹਾਨੂੰ ਪਤਾ ਰਾਜਨ, ਅੱਗੇ ਵੀ ਆਪਾਂ ਜੋ ਆਪਾਂ ਸੱਚ ਹੀ ਦੱਸਦੇ ਹਾਂ ਜੋ ਵੀ ਹੁੰਦਾ ਹਨਾ ਜੀ।
ਹਾਂਜੀ, ਆ ਬਿਲਕੁਲ
ਇਹਦੇ ਨਾ ਐਸ ਬੰਨੇ ਵੀ ਇੱਕ ਥੋੜਾ ਜਿਹਾ ਲੱਗਾ ਹੋਇਆ ਨਾਲ, ਹਾਂ ਥਾਣਾ ਮੰਨ ਲਓ ਪਰਲੇ ਬੰਨੇ ਨਿੱਕਾ ਜਿਹਾ ਲੱਗਾ ਹੋਇਆ, ਇਧਰਲੇ ਬੰਨੇ ਆਵੇ ਨਿੱਕਾ ਜਿਹਾ ਸਰੂ ਆ ਜੀ।
ਮਾੜਾ ਸਰੂ। ਅੱਛਾ ਅੱਛਾ ਅੱਛਾ, ਆਹ ਦੇਖੋ ਜੀ, ਠੀਕ ਆ ਜੀ। ਆ ਬਿਲਕੁਲ ਜਿਵੇਂ ਪੰਜ ਥਣੀ ਪਰਲਾ ਥਣ ਵੀ ਚਲਾ ਚੱਲਦਾ।
ਹਾਂਜੀ ਹਾਂ, ਵਿਚਲਾ ਚੱਲਦਾ ਵਾ, ਉਹਦੇ ਚ ਪੰਜ ਕੁ ਧਾਰਾਂ ਆਉਂਦੀਆਂ ਵਾ।
ਠੀਕ ਹੈ। ਇੱਕ ਦੋਸਤੋ ਇੱਕ ਬਹਿਣੀ ਵਾਲੇ ਪਾਸੇ ਤਿੰਨ ਥਣ ਤੁਸੀਂ ਵੇਖੋਗੇ ਸੈਂਟਰ ਦੇ ਵਿੱਚ।
ਕਿਉਂਕਿ ਕੋਈ ਵੀਰ ਆ ਆਖਦਾ ਵੀ ਯਾਰ ਖਰੇ ਝੂਠ ਮਾਰ ਕੇ ਏਡੀ ਦੂਰ ਅਗਲੇ ਨੇ ਆਉਣਾ ਹਨਾ, ਜੇ ਕਿਸੇ ਦੇ ਮਨ ਲੱਗੇ ਤੇ ਵੇਖ ਲਿਆ ਆਪਦੀ।
ਹਾਂ ਹਾਂ ਹਾਂ, ਇੱਧਰ ਜਿਹੜਾ ਬਹਿਣੀ ਵਾਲਾ ਮਗਰਲਾ ਥਣ ਦੇ ਨਾਲ ਵੀ ਸਰੂ ਹੈਗਾ ਮਾੜਾ ਜਿਹਾ, ਮਾੜਾ ਜਿਹਾ ਵੀਰਾਂ ਦਾ ਵੀ ਸਿਮ ਦਾ ਮੁੱਠੀ ਦੇ ਵਿੱਚ।
ਹਾਂਜੀ ਹਾਂ,
ਤੇ ਪਰਲਾ ਜਿਹੜਾ ਇੱਕ ਬਹਿਣੀ ਵਾਲਾ ਪਾਸਾ ਉਹਦੇ ਵਿਚਕਾਰ ਜਿਹੜਾ ਥਣ ਲੱਗਾ, ਪੰਜ ਕੁ ਧਾਰਾਂ ਉਹਦੇ ਵਿੱਚੋਂ ਵੀ ਆਉਂਦੀਆਂ ਨੇ।
ਉਂਝ ਠੰਡੀ ਬਹੁਤ ਆ, ਠੰਡੀ ਵੱਲੋਂ ਨਹੀਂ ਕੋਈ ਕਮੀ ਪੇਸ਼ੀ ਹੈਗੀ।
ਬਾਕੀ ਝੋਟੀ ਤੁਸੀਂ ਆਪ ਦੇਖ ਲਓ।
ਜੇ ਆਈਡੀਆ ਨਾ ਵੀ ਹੁਣ ਸਾਡੇ ਹਿਸਾਬ ਨਾਲ ਲਈਏ ਵੀ ਜਦ ਦੂਜਾ ਦਿਨ ਤੇ ਸੱਤ ਕਿਲੋ ਕਰ ਗਈ, ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਕਰ ਜਾਣਾ ਝੋਟੀ ਬਸ ਜੇ ਕਿਸੇ।
ਹਾਂਜੀ, ਝੋਟੀ ਵੀ ਚੰਗੀ ਆ। ਲੈ ਵੀ ਝੋਟੀ ਦੋਸਤੋ ਬਰੀਕੀ ਦੇ ਵਿੱਚ ਆ, ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆਪਾਂ।
ਹਾਂਜੀ
ਛੋਟੀ ਸਿੰਗੀ ਆ, ਆਰਡਰ ਲੇਵੇ ਦੀ ਕਰਮ ਵਾਲੀ ਤੁਸੀਂ ਆਪ ਹੀ ਦੇਖ ਲਓ, ਸਾਫ ਸੁਥਰੀ ਆ। ਲੇਵੇ ਵਾਲੇ ਪਾਸਿਆਂ ਵੀ ਕਰਮ ਵਾਲੀ ਪੂਰੀ ਧੱਕ ਪਾਉਂਦੀ ਪਈ ਆ। ਅਜੇ ਦੂਜਾ ਹੀ ਦੇਣਾ ਤੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਆ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਸੋ ਬਰੀਕੀ ਦੇ ਵਿੱਚ ਜਿਹੜੀ ਗੱਲ ਦੱਸਣ ਵਾਲੀ ਸੀ ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਆ। ਅੱਗੋਂ ਕੋਈ ਵੀ ਸੱਜਣ ਆਪਣਾ ਵੀਰ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ ਇੱਥੇ ਆਣ ਕੇ, ਠੀਕ ਆ। ਲਓ ਜੀ ਕਰੋ ਚੈੱਕ। ਸੋ ਬਾਕੀ ਇਹ ਦੋਸਤੋ ਮੰਨਣਾ ਆ ਵੀ ਗੁਰਵਿੰਦਰ ਵੀਰ ਦਾ ਵੀ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਵੀ ਬਾਰਾਂ ਲੀਟਰ ਜਾਂ ਬਾਰਾਂ ਲੀਟਰ ਤੋਂ ਬਾਰ-ਬਾਰ ਦੁੱਧ ਚਵਾਊਗੀ ਝੋਟੀ, ਵੀ ਚੰਗੀ ਕਰਤੂਤ ਦੀ ਮਾਲਕ ਆ। ਸੱਤ ਕਿਲੋ ਅੱਜ ਬੋਲਾ ਹੀ ਆ ਕਰਮ ਵਾਲੀ ਥੱਲੇ, ਪਹਿਲਾ ਸੂਆ ਪਲੂਣ ਸੂਈ ਆ, ਠੀਕ ਆ ਜੀ। ਤੇ ਦੂਜਾ ਹੀ ਦੇਣਾ ਤੇ ਗੁਰਵਿੰਦਰ ਬੱਚੇ ਬੁੱਚੇ ਨੂੰ ਐ ਲੈ ਲੈ ਹੱਸ ਕੇ ਠੀਕ ਆ ਜੀ,
ਮੈਂ ਨਾ ਵੀਰੇ ਬਹੁਤ ਜ਼ਿਆਦਾ ਉਹ ਚੱਕਰ ਨਹੀਂ, ਜੋ ਹੈਗਾ ਆਪਾਂ ਸੱਚ ਦੱਸਾਂਗੇ, ਉਹ ਨਹੀਂ ਗੱਲ।
ਬਿਲਕੁਲ ਜੀ ਬਿਲਕੁਲ,
ਬਹੁਤ ਠੰਡੀ ਆ, ਬੱਚੇ ਦਾ ਪੂਰਾ ਕਰਦੀ, ਜੋ ਆਪਣੀ ਗੱਲ ਹੈਗੀ ਸੀ ਆਪਾਂ ਦੱਸਤੀ ਵੀਰੇ ਹਨਾ।
ਆ
ਜੇ ਕਿਸੇ ਦੇ ਵੀਰ ਭਰਾ ਦੇ ਚੱਲਦੀ ਹੋਵੇ ਤੇ ਦੇਖ ਲਿਓ,
ਬਿਲਕੁਲ ਜੀ ਬਿਲਕੁਲ। ਆ ਦੇਖੋ ਸੋ ਲੇਵੇ ਦੀ ਬਣਤਰ ਆ ਤੁਹਾਡੇ ਸਾਹਮਣੇ ਬੈਕ ਸਾਈਡ ਤੋਂ, ਠੀਕ ਆ ਜੀ। ਬਾਕੀ ਝੋਟੀ ਓਵਰਆਲ ਦੋਸਤੋ ਸਾਰੀ ਸਾਫ ਸੁਥਰੀ ਆ, ਪਿੰਡੇ ਦੀ ਸਾਫ ਸੁਥਰੀ ਆ।
ਬਹੁਤ ਚੰਗੀ, ਉਂਝ ਵੀ ਠੰਡੀ ਆ।
ਲੇਵੇ ਦੇ ਵਿੱਚ ਜਿਹੜੀ ਗੱਲਬਾਤ ਤੁਹਾਨੂੰ ਇੱਕ ਥਣ ਦੀ ਦੱਸ ਦਿੱਤੀ ਵੀ ਪੰਜ ਕੁ ਧਾਰਾਂ ਆਉਂਦੀਆਂ, ਜਿਹੜਾ ਇੱਕ ਬਹਿਣੀ ਵਾਲੇ ਪਾਸੇ ਆ ਤੇ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ ਸਰੂ ਆ ਜਿਹੜਾ ਮਾੜਾ ਮਾੜਾ ਮੁੱਠੀ ਦੇ ਵਿੱਚ ਸਿਮਦਾ ਹੈ, ਠੀਕ ਆ।
ਹਾਂਜੀ
ਤੇ ਸੱਤ ਕਿਲੋ ਬੋਲਾ ਗੁਰਵਿੰਦਰ ਮੁੱਲ ਦੱਸ ਇਹਦਾ।
ਮੁੱਲ ਵੀਰ ਉਂਝ ਤਾਂ ਤੁਹਾਨੂੰ ਪਤਾ ਜਿੰਨੇ ਦੀ ਮਰਜ਼ੀ ਵੇਚ ਲਈਏ ਹਨਾ ਵੀਰ।
ਆ ਆ
ਹੁਣ ਆਪਾਂ ਜੇ ਕਿਸੇ ਨੇ ਵੀਰ ਨੇ ਲੈਣੀ ਹੋਵੇ ਤੇ ਆਪਾਂ ਨੱਬੇ ਦੀ ਪੂਰੇ ਦੀ ਦੇ ਦਾਂਗੇ।
ਨੱਬੇ ਪੂਰੇ ਦੀ, ਹੋਰ ਵੀ ਵਿੱਚੋਂ ਲੈਸ ਹੋ ਜੂਗੀ ਥੋੜੀ ਬਾਤੀ।
ਹਾਂਜੀ ਕੋ ਮਾਨਤਾਨ ਥੋੜਾ ਘਣਾ ਹੋ ਜੂ, ਜ਼ਿਆਦਾ ਨਹੀਂ, ਮੰਨ ਲਓ ਪੂਰੇ ਆਪਾਂ ਇੰਨੇ ਦੇਣੀ ਆ, ਤੁਹਾਨੂੰ ਕੋਈ ਛੋਟ ਛੱਪਾ ਕਰ ਦਾਂਗੇ।
ਠੀਕ ਆ ਠੀਕ ਆ।
ਹਾਂਜੀ
ਲਓ ਵੀ ਦੋਸਤੋ ਛੋੜ ਛੱਪਾ ਹੋ ਜਾਊਗਾ ਮੌਕੇ ਤੇ ਥੋੜਾ ਬਹੁਤਾ। ਇੱਕ ਇਧਰ ਸਾਈਕਲ ਨੰਬਰ ਤੇ ਆਪਾਂ ਝੋਟੀ ਤੁਹਾਨੂੰ ਨਹੀਂ ਚੰਗੀ ਝੋਟੀ ਆ, ਰਾਜੀ ਆ, ਵਜਨ ਲੋਡ ਬੜਾ ਝੋਟੀ ਦਾ।
ਤੁਹਾਨੂੰ ਬੜਾ ਪਿੱਠ ਪੂੜਾ ਵਾ ਕਿੱਡਾ ਝੋਟੀ ਦਾ, ਬਹੁਤ ਚੰਗੀ, ਉਸ ਤਰ੍ਹਾਂ ਦਾ ਭਲਾ ਜਿੱਥੇ ਮਰਜ਼ੀ ਵੇਚਦੇ ਆ ਨਾ ਜੀ। ਹਾਂਜੀ ਹਾਂ
ਸੋ ਬਾਕੀ ਬੜੀ ਸੁੰਦਰ ਆ, ਦੂਜੇ ਤੀਜੇ ਸੂਬੇ ਹੋਰ ਵੀ ਕਮਾਲ ਕਰੂਗੀ ਝੋਟੀ।
ਹਾਂਜੀ ਬਹੁਤ ਚੰਗੀ।
ਅਸਲ ਦੇ ਵਿੱਚ ਮੱਝ ਦੂਜੇ ਤੀਜੇ ਸੂਬੇ ਬਣਦੀ ਜਾ ਕੇ, ਨਾੜੂਆ ਨਾਲ ਏ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ
ਅੱਜ ਦੂਜਾ ਦਿਨ ਆ, ਕੋਈ ਇਹ ਨਾ ਭਰਾ ਕੇ ਨਾੜੂਆ ਨਾਲ ਤੁਹਾਨੂੰ ਦਿਖਾਈ ਦਊਗਾ ਗਿੱਲਾ ਨਾੜੂਆ।
ਉਹ ਜੋ ਕੋਈ ਵੇਖਣਾ ਹੋਵੇ, ਕੋਈ ਵੀਰ ਦਾ ਜੇਰ ਦੀ ਵੀਡੀਓ ਵੀ ਹੈਗੀ ਆਪਣੇ ਕੋਲੇ, ਜੇ ਕਿਸੇ ਨੇ ਪ੍ਰੋਪਰ ਦੇਖਣੀ ਹੋਵੇ, ਕੋਈ ਤਰੀਕ ਦੇਖਣੀ ਹੋਵੇ, ਕੋਈ ਚੱਕਰ ਨਹੀਂ।
ਆ ਆ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਉਹ ਵੀ ਪ੍ਰੋਪਰ ਜਿਹੜੀ ਦੋਸਤੋ ਜੇਰ ਪ੍ਰੋਪਰ ਪਈ ਦੀ ਵੀਡੀਓ ਵੀ ਬਣੀ ਖੜੀ ਆ, ਜਦੋਂ ਸੁਣਦੀ ਉਹਦੀ ਵੀਡੀਓ ਵੀ ਹੈਗੀ ਆ ਪ੍ਰੋਪਰ, ਮੇਰਾ ਭਰਾ ਦੇਖ ਲਿਓ। ਪੈਸੇ ਗਣਾਉਣ ਤੋਂ ਪਹਿਲਾਂ ਬੇਸ਼ੱਕ ਇਹ ਵੀ ਸ਼ੱਕ ਕੱਢ ਲਿਓ। ਸਾਈਕਲ ਨੰਬਰ ਤੇ ਗੁਰਵਿੰਦਰ ਆਹ ਕੱਟੀ ਕਿਵੇਂ ਆਪਣੇ ਕੋਲ ਝੋਟੀ?
ਇਹ ਝੋਟੀ ਵੀਰੇ ਸੂਈ ਆ, ਇਹ ਵੀ ਪਹਿਲਣੀ ਆ ਜੀ।
ਪਹਿਲਾ ਸੂਆ, ਮਗਰ ਕੱਟਾ ਇਹਦੇ ਵੀ, ਮਗਰ ਕੱਟਾ ਨੂੰ ਅੱਜ ਕਿੰਨੇ ਕੁ ਦਿਨ?
ਹਾਂਜੀ, ਇਹਦੇ ਮਗਰ ਕੱਟਾ ਜੀ। ਇਹਨੂੰ ਸੂਈ ਨੂੰ ਅੱਜ ਹੋ ਗਏ ਆ ਜੀ ਛੇ ਸੱਤ ਦਿਨ, ਸੱਤ ਦਿਨ ਹੋ ਗਏ ਅੱਜ।
ਛੇ ਸੱਤ ਦਿਨ ਹੋ ਗਏ ਆ।
ਹਾਂਜੀ ਹਾਂਜੀ
ਲੈ ਵੀ ਗੁਰਵਿੰਦਰ, ਛੇ ਸੱਤ ਦਿਨ ਹੋ ਗਿਆ ਤਕਰੀਬਨ, ਬੋਲੇ ਜੋ ਬਾਹਰ ਆ ਗਈ ਆ। ਕਿੰਨਾ ਕੁ ਦੁੱਧ ਇਸ ਵਕਤ?
ਹਾਂਜੀ। ਇਹਦੇ ਥੱਲੇ ਇਸ ਟਾਈਮ ਵੀਰੇ ਦਸ ਕਿੱਲੋ ਆ ਹਜੇ।
ਦਸ ਕਿਲੋ ਆ।
ਹਾਂਜੀ, ਦਸ ਕਿੱਲੋ।
ਠੀਕ ਹੈ ਭਰਾ, ਬਾਕੀ ਥਣ ਥੁਣ ਨੂੰ ਚੰਗਾ ਟੌਰੀ ਲੱਗਾ ਵੈਸੇ ਹਨਾ।
ਥਣ ਬਹੁਤ ਚੰਗਾ ਲੱਗਾ ਇਹਨੂੰ, ਚਵਾਈ ਵੀ ਵਧੀਆ।
ਲਓ ਵੀ ਥਣ ਦੋਸਤੋ ਵਿਖਾ ਦਿੰਦੇ ਤੁਹਾਨੂੰ ਲਾਗੇ ਤੋਂ, ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ। ਮੁੱਠੀ ਮੁੱਠੀ ਥਣ ਆ, ਸਵੇਰ ਦਾ ਟਾਈਮ ਆ, ਭਰੇ ਥਣ ਪਸ਼ੂ ਡਕਵਾਏ ਸੀਗੇ ਵੀਰ ਤੋਂ ਵੀ ਰੋਕੇ ਸੀ ਵੀ ਚਲੋ ਇੱਕ ਵਾਰੀ ਭਰੇ ਥਣ ਤੁਹਾਨੂੰ ਨਿਗਾਹ ਮਰਵਾ ਦਈਏ। ਕਈ ਵਾਰ ਚੋਇਆ ਚਬਾਇਆ ਪਸ਼ੂ ਘੱਟ ਕਿਸੇ ਭਰਾ ਦੀ ਸਮਝ ਚ ਆਉਂਦਾ, ਪਰ ਟਾਈਮੋ ਟਾਈਮ ਕੋਈ ਭਰਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਹੈ ਵੀ ਪਹਿਲਾਂ ਨਹੀਂ ਆ, ਪਹਿਲਾਂ ਨਹੀਂ ਆ।
ਇਹ ਪਹਿਲਣ ਆ ਜੀ। ਹੂੰ
ਅੱਜ ਗੁਰਵਿੰਦਰ ਬਾਕੀ ਤੁਸੀਂ ਦੱਸ ਰਹੇ ਸੀ ਵੀ ਜਿਵੇਂ ਬੱਚਾ ਬੁੱਚਾ ਥੋੜਾ ਜਿਹਾ ਔਲ ਜੀ ਕੀਤੀ ਆ।
ਹਾਂਜੀ, ਇਹ ਥੋੜੀ ਜਿਹੀ ਬੱਚੇ ਤੋਂ ਲੱਗੀ ਵੀਰ।
ਅੱਛਾ ਜੀ,
ਹਾਂਜੀ, ਇਹਦੀ ਵੀ ਬਕਾਇਦਾ ਆਪਣੇ ਕੋਲੇ ਜੇਰ ਦੀ ਸਭ ਵੀਡੀਓ ਹੈਗੀ ਆ, ਜੇ ਕਿਸੇ ਵੀਰ ਨੇ ਵੇਖਣੀ ਹੋਵੇ ਤੇ।
ਆ ਬਿਲਕੁਲ।
ਹਾਂਜੀ, ਉਹ ਆਪਣੇ ਕੋਲ ਸਾਰੀ ਹੈਗੀ ਚੀਜ਼।
ਲਓ ਵੀ ਦੋਸਤੋ ਜਦੋਂ ਸੂਈ ਆ ਉਹਦੀ ਡਿਟੇਲ ਗੁਰਵਿੰਦਰ ਵੀਰ ਦੇ ਫੋਨ ਦੇ ਵਿੱਚ ਆ, ਸੂੰਦੀ ਦੀ ਜੇਰ ਪੈਂਦੀ ਦੀ।
ਹਾਂ
ਕੋਈ ਭਰਾ ਕਈ ਵਾਰ ਕਿਸੇ ਦੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਸ਼ੱਕ ਨਾ ਹੋਵੇ, ਉਹ ਕਲੀਅਰ ਕਰ ਲਿਓ।
ਹਾਂ ਹਾਂ ਆਹੋ, ਇਹ ਗੱਲ ਬੱਚੇ ਤੋਂ।
ਝੋਟੀ ਥੋੜਾ ਜਿਹਾ ਔਲ ਗਈ ਹੈ ਬੱਚੇ ਤੋਂ, ਠੀਕ ਆ ਜੀ। ਪਹਿਲਾ ਸੂਆ ਕਈ ਵਾਰ ਝੋਟੀਆਂ ਜਿਵੇਂ ਪਹਿਲਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਦਿਖਾਈ ਆ, ਉਹ ਕਿਸੇ ਪਾਸੇ ਵੀ ਉਹਨੇ ਕਿੰਤੂ ਪਰੰਤੂ ਨਹੀਂ ਕੀਤੀ।
ਹਾਂਜੀ
ਕਈ ਵਾਰ ਪੰਜਾਹ ਦੇ ਵਿੱਚੋਂ ਜਾਂ ਸੌ ਦੇ ਵਿੱਚੋਂ ਕੋਈ ਅੱਸੀ ਪਰਸੈਂਟ ਪਚਾਸੀ ਪਰਸੈਂਟ ਇਹੋ ਜਿਹੇ ਕੇਸ ਆ ਜਾਂਦੇ ਆ ਵੀ ਕਈ ਵਾਰ ਝੋਟੀਆਂ ਪਲੂਣ ਜਿਹੜੀਆਂ ਪਹਿਲਾ ਸੂਆ ਸੁੰਦੀਆਂ ਔਲ ਜਾਂਦੀਆਂ ਨੇ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਕੱਟਾ ਇਸ ਵਕਤ ਕਿੰਨਾ ਦੱਸਿਆ ਦੁੱਧ?
ਦੁੱਧ ਇਸ ਲਈ ਦਸ ਕਿੱਲੋ ਆ ਜੀ।
ਦਸ ਕਿਲੋ ਦੁੱਧ ਆ। ਲਓ ਜੀ ਦਸ ਕਿਲੋ ਦੁੱਧ ਆ, ਬਾਕੀ ਚਵਾਈ ਚੰਗੀ ਹੈ ਮੋਟੀ।
ਹਾਂਜੀ ਹਾਂਜੀ, ਮੋਟੀ ਚਵਾਈ ਹੈ।
ਲਓ ਵੀ ਇੱਕ ਵਾਰੀ ਗੁਰਵਿੰਦਰ ਖੋਲ ਇਹਨੂੰ ਤੋੜ ਕੇ ਦਿਖਾ ਦਈਏ। ਲਓ ਵੀ ਜਿਹੜੇ ਮੇਰੇ ਭਰਾ ਅਗੇ ਕਾਰੀਗਰ ਭਰਾ ਨੇ, ਠੀਕ ਆ ਜੀ, ਜਿਹੜੇ ਕਾਫੀ ਹੁਨਰਬਾਜ਼ ਵੀ ਆ, ਤਕਰੀਬਨ ਉਸੇ ਦਾ ਬੱਚਾ, ਠੀਕ ਆ ਜੀ, ਉਹਨੂੰ ਕਿਤੇ ਨਾ ਕਿਤੇ ਤੁਸੀਂ ਚਟਾ ਸਕਦੇ ਜੇ ਜਦੋਂ ਥੋੜੀ ਜਿਹੀ ਖੇਚਲ ਕਰ ਲਓਗੇ।
ਬੱਚੇ ਨੂੰ ਬੱਚੇ ਨੂੰ ਵੀ ਚੰਗਾ ਲੈਂਦੀ ਆ, ਪਰ ਪਸੰਦ ਹੀ ਨਹੀਂ, ਥੋੜਾ ਜਿਹਾ ਫਿਰ ਇੰਜੈਕਸ਼ਨ ਲਾਉਣਾ ਪੈਂਦਾ।
ਹਾਂ ਅੱਛਾ ਅੱਛਾ, ਨਾਲ ਟੀਕਾ ਲਾ ਲਈਦਾ ਫਿਰ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਟੀਕਾ ਨਾਲ ਵੀਰਾਂ ਦਾ ਵੀ ਲਾਉਣਾ ਪੈਂਦਾ। ਸੋ ਹਜੇ ਦੋਸਤੋ ਕੋਈ ਬਹੁਤਾ ਸਮਾਂ ਨਹੀਂ ਹੋਏਗਾ ਕਿਉਂਕਿ ਅੱਜ ਪੰਜਵਾਂ ਛੇਵਾਂ ਦਿਨ ਹੀ ਆ। ਥੋੜਾ ਜਿਹਾ ਮੇਰਾ ਭਰਾ ਖੇਚਲ ਕਰ ਲਓਗੇ, ਕਈ ਵਾਰ ਹੱਥ ਭੰਨਣੇ ਪੈਂਦੇ ਆ, ਥੋੜਾ ਜਿਹਾ ਹੱਥ ਭੰਨ ਲਓਗੇ ਤੇ ਸਿੱਧੀ ਸੁੱਧੀ ਹੋ ਜੂਗੀ ਕਰਮਾਂ ਦੀ।
ਹਾਂ
ਐਡੀ ਕੋਈ ਬਾਹਲੀ ਵੱਡੀ ਗੱਲ ਹੈ, ਵੱਡੀ ਸਮੱਸਿਆ ਦੀ ਗੱਲ ਨਹੀਂਗੀ।
ਹਾਂ, ਜੇ ਕਿ ਵੀਰ ਨੇ ਕੋਈ ਕਰ ਸਕਦਾ ਤੇ ਉੱਧਰ ਦੇਖ ਲੈ।
ਹਾਂ ਆਹ ਦੇਖੋ, ਸੋ ਝੋਟੀ ਚੰਗੀ ਆ, ਬਾਕੀ ਥਣ ਗੋਲ ਦੀ ਪੂਰੀ ਕਾਇਮ ਆ। ਬਾਕੀ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਸਾਰੇ ਬੰਨਿਓ ਚੈੱਕ ਕਰ ਸਕਦੇ ਜੀ।
ਹਾਂਜੀ,
ਆਹ ਦੇਖੋ ਵੰਡਾ ਬਿਰਲਾ ਸਪੇਸ ਗੈਪ ਬਹੁਤ ਵਧੀਆ ਚੌਂ ਥਣਾਂ ਦੇ ਵਿੱਚ, ਪਸੰਦ ਆਊਗੀ ਆਪਣੇ ਵੀਰਾਂ ਨੂੰ, ਠੀਕ ਆ ਜੀ। ਬਾਕੀ ਚਵਾਈ ਪਸਮਾਈ ਬਿਲਕੁਲ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਤਸੱਲੀਆਂ ਕਰ ਕਰ ਲੈ ਕੇ ਜਾਵੇ। ਗੁਰਵਿੰਦਰ ਡਿਮਾਂਡ ਇਹਦਾ ਮੁੱਲ ਕੀ ਰਹੂਗਾ ਅੱਜ?
ਇਹ ਵੀਰੇ ਨੱਬੇ ਦੇ ਮਾਨ ਕਰ ਦਾਂਗੇ।
ਨੱਬੇ ਚੋਂ ਅੱਜ ਸਾਰੇ ਫਿਰ ਨੱਬੇ ਨੱਬੇ ਚੋਂ ਹੀ ਮਾਨ ਕਰਨੇ ਆ।
ਹਾਂਜੀ, ਨੱਬੇ ਨੱਬੇ ਵਾਲੇ ਆ ਬਿਲਕੁਲ, ਭਾ ਆਪਾਂ ਲੋਕਾਂ ਕੋਲ ਨਹੀਂ, ਉਹ ਤਰ੍ਹਾਂ ਦਾ ਭਾਵੇਂ ਜਿੱਥੇ ਮਰਜ਼ੀ ਵੇਚ ਲਈਏ।
ਠੀਕ ਆ।
ਹਾਂਜੀ,
ਲਓ ਵੀ ਮਾਲ ਵੈਸੇ ਦੋਸਤੋ ਸਾਫ ਸੁਥਰਾ, ਚਲੋ ਕੋਈ ਵੀ ਭਰਾ ਰੇਟ ਲਾਵੇ, ਗੱਲਬਾਤ ਕਰੋ, ਕੋਈ ਹੁੰਦੀ ਹੋਈ ਵਿੱਚੋਂ ਗੁੰਜਾਇਸ਼।
ਉਹ ਕੋਈ ਗੱਲ ਨਹੀਂ, ਜੇ ਕਿਸੇ ਵੀਰ ਭਰਾ ਦੇ ਪਾਉਂਦੀ ਮਨ ਤੇ ਆਪਾਂ ਕੋਈ ਨਹੀਂ ਕਰ ਲਾਂਗੇ ਫੋਨ।
ਹਾਂ ਹਾਂ ਆਹ ਦੇਖੋ ਜੀ, ਬਾਕੀ ਲੇਵੇ ਅੱਡਰ ਦੀ ਤੁਹਾਨੂੰ ਦਿਖਾਤੀ ਆ, ਬਹੁਤ ਹੀ ਜ਼ਿਆਦਾ ਸਾਫ ਸੁਥਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਥੋੜੀ ਜੀ ਇੱਕ ਜਿਹੜੀ ਪ੍ਰੋਬਲਮ ਤੁਹਾਨੂੰ ਦੱਸ ਦਿੱਤੀ ਵੀ ਬੱਚੇ ਨੂੰ ਥੋੜਾ ਜਿਹਾ ਸੱਜਾ ਖੱਬਾ ਕਰ ਗਈ ਹੈ, ਠੀਕ ਆ ਜੀ। ਛੇ ਸੱਤ ਦਿਨ ਦਾ ਸਮਾਂ ਹੋ ਗਿਆ ਤੇ ਨੱਬੇ ਹਜ਼ਾਰ ਦੇ ਵਿੱਚੋਂ ਛੋਟ। ਇੱਧਰ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆ, ਇਹ ਗੱਭਣ ਤਿਆਰੀ ਤਿਆਰੀ ਵਾਲੀ ਆ ਤਕਰੀਬਨ।
ਹਾਂ,
ਲੈ ਵੀ ਗੁਰਵਿੰਦਰ ਇਹਦਾ ਸੂਆ ਕਿੰਨਵਾਂ ਫਿਰ?
ਇਹ ਵੀਰੇ ਦੂਜਾ ਸੂਆ ਸੂਣਾ ਹੁਣ ਇਹਨੇ ਵੀ।
ਦੂਜਾ ਸੂਆ।
ਹਾਂਜੀ,
ਬਾਕੀ ਢਾਂਚਾ ਢੂੰਚਾ ਬੜਾ ਭਾਰਾ ਹਨਾ, ਡਬਲ ਢਾਂਚੇ ਦੀ ਆ, ਚੌੜਾ ਚਗਾਠਾ, ਬਹੁਤ ਖੂਬਸੂਰਤ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ।
ਬਹੁਤ ਵਧੀਆ ਜੀ, ਨਿੱਗਰ ਬਹੁਤ ਆ ਮੱਝ। ਹਾਂਜੀ,
ਬਾਕੀ ਥਣ ਲੇਵੇ ਦੀ ਵੰਡ ਵਿਰਲ ਵੇਖੋ ਤੁਸੀਂ। ਤੇ ਹਜੇ ਵੀ ਦਿਨ ਗੁਰਵਿੰਦਰ ਲੈ ਜਾਓ, ਕੱਢ ਜੂਗੀ ਦਿਨ ਹਜੇ।
ਬਿਲਕੁਲ ਪਤਲੀ ਚਮੜੀ ਦੀ ਮੱਝ। ਹਾਂਜੀ, ਹਜੇ ਲੈਂਦੀ ਆ ਵੀਰੇ ਅੱਠ ਦਿਨ।
ਲਓ ਵੀ ਪੂਰੀ ਮੱਝ ਆ ਮੇਰੇ ਭਰਾਵੋ, ਜਿਹੜੇ ਤਕਰੀਬਨ ਕੋਈ ਵੀਰ ਚੌਦਾਂ ਲੀਟਰ ਪੰਦਰਾਂ ਲੀਟਰ ਦੀ ਤਕਰੀਬਨ ਸ਼ਰਤੀ ਆ ਕਹਿੰਦੇ ਵੀ ਦੁੱਧ ਇਹੋ ਜਿਹੀ ਚੋਣ ਵਾਲੀ ਸਾਨੂੰ ਮੱਝ ਮਿਲ ਜੇ। ਤੇ ਮੈਨੂੰ ਲੱਗਦਾ ਵੀ ਦੋਸਤੋ ਇਹ ਮੱਝ ਨੂੰ ਦੁੱਧ ਆਰਾਮ ਨਾਲ ਇੰਨਾ ਭਰਾਉਣਾ ਚਾਹੀਦਾ, ਕੋਈ ਪੰਦਰਾਂ ਲੀਟਰ ਚੌਦਾਂ ਪੰਦਰਾਂ ਲੀਟਰ ਇਹਦੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ।
ਹਾਂਜੀ,
ਬਾਕੀ ਸ਼ੌਕੀਨ ਤੁਹਾਨੂੰ ਵਿਖਾਉਣੇ, ਸ਼ੌਕੀਨ ਵੇਖੋ, ਸਿੰਗ ਵੀ ਗੁਰਵਿੰਦਰ ਓਰੀਜਨਲ ਹੀ ਆ, ਕੋਈ ਬਣਿਆ ਵੀ ਨਹੀਂਗਾ ਹਨਾ।
ਓਰੀਜਨਲ ਓਰੀਜਨਲ ਬਹੁਤ ਵਧੀਆ। ਇੱਧਰ ਵੇਖੋ ਨਾ ਮਗਰੋਂ ਕਰੋ ਇੱਧਰ, ਐ ਕਿੱਡੇ ਸੋਹਣੇ ਵੱਟ ਪਏ ਹੋਏ ਜੀ।
ਮਗਰੋਂ ਵੇਖੋ ਫੇਰ ਗੋਲ ਵੀ ਦੋ ਵਾਰੀ ਘੁਮਾ ਗਈ ਸਿੰਗ। ਆਹ ਦੇਖੋ ਜੀ ਡਿਜ਼ਾਈਨ ਚੈੱਕ ਕਰੋ, ਇੱਕ ਵਾਰੀ ਸਿੰਗ ਘੁੰਮਿਆ, ਦੂਜੀ ਵਾਰੀ ਵੇਖੋ ਫੇਰ ਮੋੜ ਕੇ ਫੇਰ ਵੇਖੋ ਕੁੱਤੀ 'ਚ ਲੱਗਾ।
ਹਾਂਜੀ ਹਾਂਜੀ, ਹਾਂ, ਉਹ ਦੱਸਦੇ ਸੀ ਘਰ ਵਾਲੇ ਜਿੱਥੋਂ ਲਈ ਆ ਵੀਰੇ, ਉਹ ਇਹਦੇ ਥੋੜੀ ਜਿਹੀ ਨਾ ਇਹ ਮੰਨ ਲਓ ਨਾ ਪੱਕ ਕੇ ਬਣੀ ਆ।
ਹਾਂ ਹਾਂ ਹਾਂ, ਇਹ ਹੈ ਦੂਜਾ ਸੂਆ ਹਨਾ।
ਹਾਂਜੀ, ਹਾਂ, ਹੈਗੀ ਦੂਜਾ ਸੂਆ ਵਾ, ਗਰੰਟਡ
ਲਓ ਵੀ ਪੂਰੀ ਭਾਰੀ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਇੱਕ ਮੱਝ ਤੁਹਾਨੂੰ ਦਿਖਾ ਰਹੇ ਆ। ਦੂਜਾ ਸੂਆ ਪੂਰੇ ਵਜਨ ਲੋਡ ਆ, ਇਹ ਲੈ ਜੇ ਚਾਰ, ਇਹ ਲੈ ਜੇ ਪੰਜ, ਸੋ ਦਿਨ ਜਿੰਨੇ ਵੀ ਕੱਢ ਜੇ ਗਰਮ ਵਾਲੀ ਠੀਕ ਆ ਜੀ, ਓਨੀ ਥੱਲੇ ਹੋਰ ਬਣ ਕੇ ਤਿਆਰ ਹੋ ਜਾਊਗੀ। ਗੁਰਵਿੰਦਰ ਇਹਨੂੰ ਇੱਕ ਵਾਰੀ ਹੌਲੀ ਹੌਲੀ ਸਹੀ ਜੇ ਐਂ ਨੂੰ ਕਰਕੇ ਤੋੜ ਕੇ ਦਿਖਾ ਦਈਏ।
ਦਿਖਾ ਦੇ।
ਲਓ ਵੀ ਬਾਕੀ ਆ ਟਿੱਪਣ ਟੁੱਪਣ ਐਨ ਤਸੱਲੀ ਨਾਲ ਵਰੀ ਵੀਰੇ।
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਕੋਈ ਨੁਕਸ ਨਹੀਂ।
ਚਲੋ
ਜਿਹੜਾ ਹੈਗਾ ਵੀਰੇ ਆਪਾਂ ਦੱਸ ਦਿੰਨੇ ਪਹਿਲਾਂ ਹੀ ਵੀਡੀਓ ਦੇ ਵਿੱਚ।
ਬਸ ਜੀ ਬਸ
ਆਪਣਾ ਇਹ ਸੂਰ ਆ, ਤੈਨੂੰ ਪਤਾ ਹੀ ਕਿੰਨੇ ਚਿਰ ਦੀ ਆਪਾਂ ਤੁਸੀਂ ਵੀਡੀਓ ਬਣਾਉਂਦੇ ਜੀ।
ਬਸ ਬਸ। ਲਓ ਵੀ ਇੱਕ ਦੋਸਤੋ ਯਕੀਨ ਕਰਕੇ ਕੋਈ ਵੀ ਭਰਾ ਮਾਲ ਲੈ ਕੇ ਜਾਵੇ, ਕਿਉਂਕਿ ਮਾਲ ਆਪਾਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਜੇਕਰ ਗੱਲ ਕਰੀਏ ਪੰਜ ਚਾਰ ਸਾਲ ਪਹਿਲਾਂ ਵੀ ਕਾਫੀ ਮਾਲ ਭਰਾਵਾਂ ਨੂੰ ਦਿਖਾਇਆ, ਫੁੱਲ ਹੀ ਵਜਨ ਲੋਡ ਆ।
ਉਧਰ ਨੂੰ ਕਰਦੇ ਆ ਤਾਂ ਸੂਰ
ਅੱਗੇ ਜਿਹੜੇ ਮੇਰੇ ਭਰਾ ਨੇ ਪੈਸੇ ਚਲੋ ਚੰਗੇ ਖਰਚ ਕਰਨੇ ਆ ਤੇ ਝਾਗ ਦੇ ਵਿੱਚੋਂ ਤੁਸੀਂ ਵੀ ਚੰਗੀ ਮੱਝ ਖਰੀਦ ਕੇ ਕੋਈ ਪੰਦਰਾਂ ਚੌਦਾਂ ਲੀਟਰ ਜਿਹ ਤੋਂ ਆਪਾਂ ਆਸ ਕਰ ਸਕਦੇ ਆ, ਤੇ ਇਸ ਮੱਝ ਨੂੰ ਤੁਸੀਂ ਹੱਥ ਪਾ ਸਕਦੇ ਜੇ। ਮਗਰਲੇ ਖੁਰ ਧੁੱਪੇ ਆ। ਅੱਗੇ ਚਲੋ ਜਿਹੋ ਜੀ ਨਸਲ ਬਰੀਡ ਦਾ ਆਪਾਂ ਸੀਮਨ ਭਰਾ ਲਾਂਗੇ, ਉਹੋ ਜਿਹਾ ਬੱਚਾ ਮੱਝਾਂ ਪਾ ਜਾਂਦੀਆਂ ਨੇ। ਆਰਡਰ ਲੇਵੇ ਦੀ ਚੰਗੀ ਖੁੱਲੀ ਆ, ਭਾਂਡਾ ਭੁੰਡਾ ਵਿਖਾ ਲਾ, ਤੁਸੀਂ ਆਪ ਹੀ ਆਰਾਮ ਦੇ ਨਾਲ ਚੈੱਕ ਕਰ ਲਓ ਵੀ ਵਜਨ ਲੋਡ ਵਾਲੇ ਪਾਸਿਓਂ ਕਰਮ ਵਾਲੀ ਛੱਕਾਂ ਤੋੜੀ ਫਿਰਦੀ ਆ, ਠੀਕ ਆ।
ਅਜੇ ਤਾਂ ਪੂਰਾ ਬਣੇਗੀ, ਹਜੇ ਤਾਂ ਹੋਰ ਬਣ ਜਾਣਾ ਕਰਮਾ।
ਆਹ ਦੇਖੋ ਵੇਖੋ ਕਰਮ ਵਾਲੀ, ਠੀਕ ਆ ਜੀ। ਜਿਵੇਂ ਆਪਾਂ ਨਾਰਮਲ ਗੱਲ ਕਰਦੇ ਆ ਵੀ ਲੇਵੇ ਵਾਲੇ ਪਾਸਿਓਂ ਪਾਂਡੀ ਪਾਈ ਫਿਰਦੀ ਆ।
ਆਉਂਦੀ ਵੀ ਸ਼ਾਮ ਠੀਕ,
ਹਾਂ ਕੋਈ ਗੱਲ ਨਹੀਂ, ਬਹੁਤ ਵਧੀਆ ਰਹੀ ਗੁਰਵਿੰਦਰ, ਇੱਕ ਵਾਰੀ ਹੋਰ ਗੇੜਾ ਕਢਾ ਦਿਆ ਜਗਾਉ।
ਮੈਂ ਉਧਰ ਨੂੰ ਸ਼ਾਮ ਨੂੰ ਵੀ ਕਰਦੀ
ਆਹ ਦੇਖੋ ਜੀ, ਸੋ ਫੁੱਲ ਲੋਡਡ ਆ, ਠੀਕ ਆ ਜੀ, ਪੂਰੀ ਭਾਰੀ ਢਾਂਚੇ ਦੇ ਵਿੱਚ ਆ। ਪਸੰਦ ਆਊਗੀ ਆਪਣੇ ਵੀਰਾਂ ਨੂੰ। ਤਿਆਰੀ ਥੱਲਿਓਂ ਵੇਖੀਏ ਤੇ ਮੁਕੰਮਲ ਕਰੀ ਬੈਠੀ, ਕਈ ਵਾਰ ਦਿਨ ਪਸ਼ੂ ਤੇ ਪੂਰੇ ਹੋਏ ਹੁੰਦੇ ਆ ਤੇ ਰਾਜੀ ਆ, ਪੂਰੇ ਵਜਨ ਲੋਡ ਦੇ ਵਿੱਚ ਆ, ਉੱਪਰ ਵੀ ਦਿਨ ਲੈ ਕੇ ਜਾ ਸਕਦੀ ਆ ਜਿਹੜੇ ਦੋ ਚਾਰ ਲੈ ਜੇ।
ਵੀ ਚਾਰ ਕੁ ਦਿਨ ਤਾਂ ਹਜੇ ਇਹਦੀ ਲਿਖੀ ਹੋਈ ਆ ਡੇਟ, ਉਹਦੇ ਤੋਂ ਰਹਿੰਦੇ ਆ, ਉਹ ਦੋ ਚਾਰ ਦਿਨ ਉੱਤੇ ਵੀ ਜਾ ਸਕਦੀ ਵੀਰੇ।
ਅੱਛਾ ਜੀ ਠੀਕ ਆ। ਹਾਂ
ਫਿਰ ਪਾਸ ਕੀਤੀ ਨਾ ਪੂਰੀ ਐਨ ਮੋਟੀ ਧਾਰ ਪੈਂਦੀ ਆ।
ਹਾਂ ਹਾਂ।
ਲਓ ਜੀ, ਇਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ, ਠੀਕ ਆ ਜੀ। ਮਿਲਕ ਵੇਨ ਵੀ ਕਾਫੀ ਮੋਟੀ ਆ, ਇੱਕ ਰੱਸੇ ਵਾਂਗ, ਠੀਕ ਆ। ਤੇ ਮੱਝ ਚੰਗੀ ਆ। ਗੁਰਵਿੰਦਰ, ਕੀ ਮੰਗ, ਕੀ ਡਿਮਾਂਡ ਇਹਦੀ ਰੱਖੀ ਹੈ ਫਿਰ ਆਪਾਂ?
ਇਹਦਾ ਵੀਰੇ ਇੱਕ ਲੱਖ ਪੱਚੀ ਹਜ਼ਾਰ ਮੰਗਦੇ ਆ ਜੀ।
ਇੱਕ ਪੰਜੀ, ਠੀਕ ਆ ਭਰਾ।
ਹਾਂਜੀ।
ਲਓ ਵੀ ਇੱਕ ਪੱਚੀ ਦੋਸਤੋ ਦੀ ਡਿਮਾਂਡ ਆ, ਲੈਣ ਦੇਣਾ। ਚਲੋ ਕੋਈ ਵੀ ਸੱਜਣ ਆਉਂਦਾ ਮੌਕੇ ਤੇ, ਤੁਸੀਂ ਡੀਲ ਕਰਦੇ ਹੋ, ਸੌਦਾ ਕਰਦੇ ਹੋ, ਮਾਨਤਾਨ ਹੋਊਗਾ ਹੋਊਗਾ, ਠੀਕ ਆ ਜੀ। ਸੋ ਕੋਈ ਵੀ ਸੱਜਣ ਆਪਣਾ ਵਿੱਚੋਂ ਮਾਨਤਾਨ ਕਰ ਹੋ ਜਾਊਗਾ।
ਹਾਂ, ਬਸ ਥੋੜਾ ਗਾਣਾ ਹੋ ਜਾਏਗਾ।
ਨਹੀਂ ਕਰਦੀ ਆ ਫਿਰ ਨਾਲ ਹੀ ਗੁਰਵਿੰਦਰ,
ਹਾਂਜੀ, ਜ਼ਿਆਦਾ ਨਹੀਂ, ਥੋੜਾ ਗਾਣਾ ਕੋਈ ਨਹੀਂ ਕਰ ਦਾਂਗੇ।
ਥੋੜਾ ਬਹੁਤਾ ਹੀ ਆ, ਕੋਈ ਇਹ ਨਹੀਂ ਵੀ ਸੌ ਦੋ ਸੌ ਵਾਲਾ ਹੀ ਆ, ਆ ਹਜ਼ਾਰ ਪੰਜ ਹਜ਼ਾਰ ਪੰਜ ਪੰਜ ਸੌ ਛੱਡਿਆ ਜਾਊਗਾ, ਠੀਕ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਸੌ ਦੋ ਸੌ ਵਾਲਾ ਤਾਂ ਨਹੀਂ, ਜ਼ਿਆਦਾ ਕਰ ਦਾਂਗੇ। ਹਾਂ,
ਲਓ ਵੀ ਮਾਨਤਾਨ ਹੋ ਜਾਊਗਾ, ਕੋਈ ਵੀ ਭਰਾ ਸੌਦਾ ਕਰੇ, ਠੀਕ ਆ। ਮੱਝ ਵੱਡੀ ਆ, ਭਾਰੇ ਢਾਂਚੇ ਦੇ ਵਿੱਚ ਆ। ਸੋ ਪਹਿਲ ਕਦਮੀ ਤੁਸੀਂ ਕਰ ਲਿਆ ਜੀ।
ਕਿਉਂਕਿ ਪਤਾ ਕੀ ਚੱਕਰ, ਅੱਗੋਂ ਤੁਹਾਨੂੰ ਪਤਾ ਉਹ ਜਾਂਦੇ, ਆਪਾਂ ਸਹੀ ਆ ਬਿਲਕੁਲ ਦੱਸੀਦਾ ਵਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੱਡੀਆਂ ਮੱਝਾਂ ਦੇ ਰੇਟ ਤਾਂ ਚੰਗੇ ਆ ਨਹੀਂ, ਫਿਰ ਇਹ ਚੰਗੀ ਆ ਮੱਝ, ਪਤਲੀ ਚਮੜੀ ਦੀ ਆ, ਦੁੱਧ ਵਾਲੀ ਮੱਝ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ, ਜਿਵੇਂ ਚੰਗੇ ਦਾ ਨਹੀਂ ਮੰਦਾ, ਠੀਕ ਆ ਜੀ। ਬਾਕੀ ਕਈ ਵਾਰ ਬਹੁਤੇ ਵੀਰਾਂ ਦੇ ਬਾਜ਼ਾਰ ਮੰਦਾ ਠੰਡਾ, ਬਾਕੀ ਚੰਗੇ ਦਾ ਮੰਦਾ ਨਹੀਂਗਾ।
ਹਾਂਜੀ ਹਾਂਜੀ। ਹਾਂ
ਸੋ ਚੰਗਾ ਪਸ਼ੂ ਦੋਸਤੋ ਲੈਣਾ ਤੇ ਚੰਗਾ ਰੇਟ ਭਰਨ ਭਰਨਾ ਪੈਂਦਾ, ਠੀਕ ਆ ਜੀ।
ਹਾਂ।
ਸਿਰਫ ਸਵਾ ਲੱਖ ਰੁਪਈਏ ਦੀ ਇਹ ਝੋਟੀ ਤੇ ਮੱਝ ਤੁਹਾਨੂੰ ਮਿਲ ਜੂਗੀ।
ਹੁਣ ਮੰਗਣ ਨੂੰ ਤਾਂ ਮੰਗਣ ਨੂੰ ਤਾਂ ਸਾਹ ਭਲਾ ਦੋ ਉਹ ਵੀ ਕਰ ਲਈਏ, ਡੇਢ ਵੀ ਕਰ ਲਈਏ, ਪਰ ਬਸ ਜਾਇਜ਼ ਜਿਹਾ ਕੀਤਾ ਵੀ ਚਲੋ ਐਵੇਂ ਜ਼ਿਆਦਾ ਅਗਲੇ ਨੂੰ ਨਾ ਕੋਈ ਯਾਰ।
ਹਾਂ ਨਹੀਂ, ਮੱਝ ਵੀ ਗੁਰਵਿੰਦਰ ਸਿੰਘ ਚੰਗੀ ਹੈ ਤੁਹਾਡੀ। ਮੱਝ ਵਾਲੇ ਪਾਸੇ ਵੀ ਕਦੇ ਕੋਈ ਇਹ ਨਹੀਂ ਕੋਈ ਕਹਿ ਸਕਦਾ ਵੀ ਇਸ ਪਾਸੇ ਖੁੰਝੀ ਆ, ਪੂਰੇ ਭਾਰੇ ਲੋਡ ਵਜਨ ਦੇ ਵਿੱਚ ਆ।
ਹਾਂਜੀ ਹਾਂਜੀ, ਮੱਝ ਵੀ ਬਹੁਤ ਚੰਗੀ। ਹਾਂਜੀ, ਪੂਰੇ ਪੂਰੇ
ਇੱਧਰ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ ਦੋਸਤੋ, ਤਿੰਨ ਹੀ ਵਹਿੜਾਂ ਸੀਗੀਆਂ ਗੁਰਵਿੰਦਰ ਦੇ ਕੋਲ, ਜਿਨ੍ਹਾਂ ਦੇ ਵਿੱਚੋਂ ਆ ਤਿੰਨੇ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਬਾਕੀ ਸ਼ੁਰੂਆਤ ਆਪਾਂ ਕਰ ਲੈਂਦੇ ਹਾਂ। ਗੁਰਵਿੰਦਰ, ਕਿਹੜੇ ਪਾਸਿਓਂ ਵਹਿੜ ਦੀ ਸ਼ੁਰੂਆਤ ਕਰਦੇ ਆ? ਉਹ ਵਾਈਟ ਤੋਂ ਕਰ ਲਾ ਫਿਰ।
ਕਰ ਲਓ ਜੀ।
ਆ ਜਿਹੜੀ ਆਪਣੇ ਕੋਲ ਐਚ ਐਫ ਬਰੀਡ ਦੇ ਵਿੱਚ ਆ, ਕੀ ਵੇਰਵਾ ਇਸ ਵਹਿੜ ਦਾ?
ਇਹਨੂੰ ਵੀਰੇ ਆਪਣੇ ਕੋਲ ਸੂਈ ਆ, ਪਰਸੋਂ ਰਾਤ ਸੂਈ ਆ।
ਪਰਸੋਂ ਰਾਤ ਦੀ,
ਹਾਂਜੀ, ਵੱਛੀ ਆ ਮਗਰ ਦੇ ਸਟਾਕਰ ਸੀ ਹੁਣ ਦੀ। ਹਾਂਜੀ
ਠੀਕ ਆ ਜੀ। ਸਟ੍ਰਾਈਕਰ ਦੀ ਹੈ ਜੀ।
ਹਾਂਜੀ ਹਾਂਜੀ, ਇਧਰ
ਲਓ ਜੀ, ਸਟ੍ਰਾਈਕਰ ਦੀ ਦੋਸਤੋ ਮਗਰ ਵੱਛੀ, ਫੀਮੇਲ ਕਾਫ। ਸੋ ਬੱਚਾ ਬਹੁਤ ਖੂਬਸੂਰਤ ਪਾਇਆ, ਚਲੋ ਆਈ ਕਿਸੇ ਫਾਰਮ ਫੁਰਮ ਦੇ ਵਿੱਚੋਂ, ਠੀਕ ਆ।
ਲੈ ਜਾ ਥੋੜੀ ਜਿਹੀ ਤੋਂ। ਹਾਂਜੀ,
ਤੇ ਗੁਰਵਿੰਦਰ, ਸੂਈ ਨੂੰ ਕਿੰਨੇ ਕੱਲ ਕਿ ਪਰਸੋਂ ਦੀ?
ਇਹ ਪਰਸੋਂ ਰਾਤ ਸੂਈ ਆ ਬਾਰਾਂ ਵਜੇ।
ਠੀਕ ਆ ਜੀ।
ਹਾਂਜੀ,
ਤੇ ਇਸ ਵਕਤ ਬੌਲੇ ਦੀ ਕੀ ਸਥਿਤੀ ਹੈ ਜੀ?
ਬੋਲੇ ਦੀ ਵੀਰੇ ਆਪਾਂ ਲਾ ਸਕਦੇ ਵੀਹ ਤੋਂ ਬਾਹਰ ਹੀ ਲਾ ਸਕਦੇ, ਚਲੋ ਵੀਹ ਕਿਲੋ ਲਾ ਲਓ।
ਵੀਹ ਕਿਲੋ, ਠੀਕ ਆ ਠੀਕ ਆ।
ਹਾਂਜੀ, ਵੀਹ ਕਿਲੋ ਚਵਾਈ ਇੱਕ ਨੰਬਰ।
ਸੂਆ ਹੋਊਗਾ ਦੂਜਾ ਕਿ ਤੀਜਾ?
ਇਹ ਵੀਰੇ ਸੂਆ ਹੈਗਾ ਦੂਜਾ।
ਦੂਜਾ ਸੂਆ।
ਹਾਂਜੀ
ਲਓ ਵੀ ਸੂਆ ਦੋਸਤੋ ਦੂਜਾ ਹੈ। ਕਿਸੇ ਮੇਰੇ ਫਾਰਮਰ ਭਰਾ ਨੇ ਚਾਹੇ ਫਾਰਮ ਸਮਾਲ ਚਾਹੇ ਲਾਰਜ ਫਾਰਮ ਦੇ ਵਿੱਚ ਚੰਗੀ ਵਹਿੜ ਪਾਉਣੀ ਆ, ਦੂਜਾ ਸੂਆ ਸੂਈ ਆ, ਅੱਜ ਦੂਜਾ ਹੀ ਦੇਣਾ, ਠੀਕ ਆ ਜੀ। ਮਗਰ ਸਟ੍ਰਾਈਕਰ ਦੀ ਬੱਚੀ, ਬੱਚਾ ਵੀ ਖੂਬਸੂਰਤ ਆ, ਤੁਸੀਂ ਇਹ ਸਾਹਮਣੇ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਪੂਰਾ ਹੀ ਵਜਨ ਲੋਡ ਆ। ਇਧਰੋਂ ਲੇਵਾ ਤੁਹਾਨੂੰ ਹਵਾਨਾ ਦਿਖਾਈਏ ਤੇ ਫਾੜੀ ਵਾਲਾ ਚੱਡਾ, ਤੇ ਇੱਧਰ ਬਹਿਣੀ ਵਾਲੇ ਪਾਸਿਓਂ ਕਰੋ ਨੋਟ ਤੁਸੀਂ, ਵੇਨਸ ਲੇਵੇ ਦੇ ਉੱਪਰ ਦੇਖ ਸਕਦੇ ਜੀ, ਮੋਟੀ ਵੇਨਸ, ਬਾਕੀ ਚੱਪੇ ਚੱਪੇ ਤੇ ਥਣ ਲੱਗਾ, ਮੋਟੀ ਮਿਲਕ ਨਾੜ ਪਾਈਪ ਜਿਹੜੀ ਤੁਹਾਨੂੰ ਬਿਲਕੁਲ ਦਿਖਾਈ ਦੇ ਰਹੀ ਆ। ਬਾਕੀ ਸਾਫ ਸੁਥਰੇ ਪਸ਼ੂ ਆ ਸਾਰੇ, ਡੱਬ ਮੋਟੇ ਆ, ਬਿਲਕੁਲ ਬਲੈਕ।
ਜਿੱਥੋਂ ਆਈ ਆਪਾਂ ਫਾਰਮ ਨੂੰ ਕਹਿ ਸਕਦੇ ਆ, ਇਹ ਉਹਨੇ ਛੋਟਾ ਜਿਹਾ ਵਿਚਾਰੇ ਨੇ ਬਣਾਇਆ ਹੋਣਾ, ਬਾਹਰ ਚੱਲੇ ਆ ਜਿੰਨਾਂ ਤੋਂ ਲਈ।
ਹਾਂ ਠੀਕ ਆ ਠੀਕ ਆ ਠੀਕ ਆ।
ਹਾਂਜੀ
ਨਹੀਂ ਚੰਗੀ ਸੰਭੀ ਸੁੰਭੀ ਚੰਗੀ ਆ, ਭਾਵੇਂ ਜਿੱਥੋਂ ਜਿੱਥੋਂ ਵੀ ਆਈ ਹੈ ਕਰਮ ਵਾਲੀ ਸੰਭੀ ਆ।
ਹਾਂ, ਸਭ ਹੀ ਬਹੁਤ ਉਹਨਾਂ ਦੇ।
ਬਾਕੀ ਸੂਣ ਸਵਾਉਣ ਤੋਂ ਬਾਅਦ ਵੀ ਕੋਈ ਏਡੀ ਪਿੰਡੇ ਪਾਸਿਓਂ ਵੀ ਲੱਸੀ ਫਿੱਕੀ ਨਹੀਂ ਲੱਗਣ ਡਈਗੀ।
ਹਾਂ,
ਲੈ ਵੀ ਗੁਰਵਿੰਦਰ, ਇੱਕ ਵਾਰੀ ਖੋਲ ਕੇ ਨੂੰ ਵੀ ਵੀਰ ਤੋੜ ਕੇ ਦਿਖਾ ਦੇ। ਸੋ ਦੋਸਤੋ ਇਹ ਵੀਹ ਕੁ ਕਿਲੋ ਸਟਾਰਟਿੰਗ ਹੁਣ ਬੋਲਾ ਇਹਦੇ ਥੱਲੇ, ਦੂਜੇ ਦਿਨ ਦੀ ਸੂਈ ਆ ਤੇ ਦੂਜਾ ਹੀ ਸੂਆ। ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ, ਵਧੇਰੇ ਸਮਝ ਆ ਜਾਊਗੀ ਤੁਹਾਨੂੰ ਗੱਲਬਾਤ।
ਸੋ ਵੇਲ ਵੂਲ ਬੜੀ ਸਪੈਸ਼ਲ ਆ, ਲੰਬਾਈ ਵੈੜ ਦੀ ਤੁਸੀਂ ਚੈੱਕ ਕਰੋ, ਕੱਦ ਵੀ ਵੱਡੀਆਂ ਵੈੜਾਂ ਦੇ ਵਿੱਚ ਆ, ਲੰਬੀ ਲੰਬੀ ਵੀ ਚੰਗੀ ਆ, ਠੀਕ ਆ। ਤੇ ਗੁਰਵਿੰਦਰ ਬਾਕੀ ਚਲੋ ਮਾਲ ਆਉਂਦਾ ਰਹਿੰਦਾ ਵੀਰ ਤੁਹਾਡੇ ਕੋਲ, ਇੱਕ ਆਈਡੀਆ ਤਕਰੀਬਨ ਪੱਚੀ ਸਤਾਈ ਕਿਲੋ ਦੁੱਧ ਨੂੰ ਆਉਣ ਵਾਲਾ ਸਮਾਂ ਚੰਗਾ
ਆਰਾਮ ਨਾਲ ਵੀਰੇ, ਤੀਹ ਦੇ ਪਲੱਸ ਵੀ ਕਰੇਗੀ ਵੈਸੇ।
ਹਨਾ, ਤੀਹ ਪਲੱਸ ਵੀ ਜਾ ਸਕਦੀ, ਵੈੜ ਵੱਡੀ ਆ।
ਹਾਂ, ਕੱਦ ਵੀ ਦੇਖ ਲਓ ਤੁਸੀਂ, ਵਜਨ ਵੱਟਾ ਵੀ ਦੇਖ ਲਓ, ਬਹੁਤ ਜ਼ਿਆਦਾ ਵਾ।
ਬਿਲਕੁਲ ਜੀ ਬਿਲਕੁਲ, ਵੈੜ ਵੱਡੀ ਆ ਦੋਸਤੋ, ਚਲੋ ਤੀਹ ਲੀਟਰ ਤੋਂ ਪਲੱਸ ਵੀ ਦੁੱਧ ਚਵਾਉਣਾ ਚਾਹੀਦਾ।
ਹਾਂਜੀ, ਹੁਣ ਵੀਹ ਕਿਲੋ ਦਾ ਇਸ ਟਾਈਮ ਹੀ ਹੈਗਾ ਜੇ, ਹਿਸਾਬ ਲਓ ਤੁਹਾਨੂੰ ਤਿੰਨ ਦਿਨ ਹੀ ਹੋਏ ਸੂਈ ਨੂੰ
ਹਾਂ, ਸੋ ਵੀਹ ਕਿਲੋ ਤੋਂ ਤਾਂ ਸਟਾਰਟਿੰਗ ਹੀ ਹੈ ਅੱਜ ਦੂਜੇ ਤੀਜੇ ਦਿਨ ਦੇ ਦੌਰਾਨ। ਸੋ ਤੀਹ ਲੀਟਰ ਅਠਾਈ ਤੀਹ ਲੀਟਰ ਆਪਣੀ ਨਿਗਾਹ ਦੇ ਵਿੱਚ ਦੋਸਤੋ ਵੈੜ ਦੁੱਧ ਚਵਾਊਗੀ। ਬਾਕੀ ਫਾਰਮਰ ਭਰਾ ਦੀ ਅੱਗੇ ਸੰਭਾਲ ਤੇ ਡਿਪੈਂਡ ਆ, ਜਿੱਡੀ ਕੁ ਸੇਵਾ ਸੰਭਾਲ ਆਪਾਂ ਕਰ ਲਾਂਗੇ ਉਹਨਾਂ ਕੁ ਆਪਾਂ ਦੁੱਧ ਲੈ ਲਾਂਗੇ ਇਸ ਵੈੜ ਤੋਂ। ਸਟ੍ਰੇਟ ਪਟਾ ਆ ਗਿਆ, ਠੀਕ ਆ ਜੀ, ਬਿਲਕੁਲ ਤੁਸੀਂ ਵੇਖੋ ਫੇਸ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ ਤੁਹਾਨੂੰ। ਗੁਰਵਿੰਦਰ ਵੀਰੇ, ਚਵਾਈ ਕਈ ਵਾਰ ਜ਼ਿਆਦਾਤਰ ਭਰਾ ਚਲੋ ਮਸ਼ੀਨੀ ਕਰਦੇ, ਬਾਕੀ ਦੋ ਪਾਸੇ ਬੈਠ ਕੇ ਕਰ ਸਕਦਾ ਕੋਈ।
ਵੀਰੇ, ਜਿਵੇਂ ਮਰਜ਼ੀ ਭਾਵੇਂ ਦੋ ਪਾਸੇ ਬਹਿ ਕੇ ਚਲੀ ਜਾਓ, ਇਹ ਨਹੀਂ ਲੱਤ ਲਾਉਂਦੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋ ਪਾਸੇ ਬੈਠ ਕੇ ਮੇਰੇ ਭਰਾਵੋ ਭਾਵੇਂ ਚਵਾਈ ਕਰੀ ਚੱਲਿਆ ਜੇ, ਇਹ ਨਹੀਂ ਕਰਮ ਵਾਲੀ, ਠੀਕ ਆ ਜੀ, ਇੱਕ ਥਾਂ ਤੋਂ ਦੂਜੀ ਥਾਂ ਲੱਤ ਪੁੱਟਦੀ।
ਜਿਵੇਂ ਮਰਜ਼ੀ ਕਰੀ ਜਾਓ, ਕੋਈ ਚੱਕਰ ਹੀ ਨਹੀਂ।
ਕਈ ਵਾਰ ਮਸ਼ੀਨੀ ਚਵਾਈ ਤੇ ਪਸ਼ੂ ਲੱਗੇ ਹੁੰਦੇ ਆ।
ਹਾਂ, ਇਧਰ ਰੱਖੋ,
ਆਹ ਵੇਖੋ, ਕਰਾ ਲਓ ਚੈੱਕ ਵੀਰੇ, ਆਹ ਦੇਖੋ, ਲਓ ਜੀ, ਬਿਲਕੁਲ ਮੋਟੀ ਜਿਹੜੀ ਦੋਸਤੋ ਗੰਨੇ ਵਰਗੀ ਧਾਰ ਆ, ਪੋਲੀ, ਬਾਕੀ ਰੂਮ ਵਰਗੀ ਆਪਾਂ ਕਹਿ ਲਓ, ਬਿਲਕੁਲ ਪੋਲੀ ਚੋਣ ਆ, ਇੱਕ ਨੰਬਰ ਚਵਾਈ ਲੱਗੀ ਆ।
ਉਹ ਨਹੀਂ ਗੱਲ ਕੋਈ ਕੋਈ ਚੱਕਰ ਹੀ ਨਹੀਂ, ਬਹੁਤ ਸੋਹਣਾ।
ਲੈ ਵੀ ਗੁਰਵਿੰਦਰ, ਇਹਦਾ ਮੁੱਲ ਉਹ ਕਰਦੇ ਮੇਰਾ ਭਰਾ ਜਿਹੜਾ ਆਪਾਂ ਲੈ ਲੈਣਾ
ਲੈ ਲੈਣਾ ਵੀਰੇ, ਆਪਾਂ ਮੁੱਲ ਤੇ ਕਰਦੇ ਹਾਂ ਤਾਂ ਇੱਕ ਪੱਚੀ।
ਆ
ਹਾਂਜੀ, ਵੀਹ ਦੀ ਦੇ ਦਾਂਗੇ ਜੀ, ਯੈਸ ਤੇ ਨੋ।
ਇੱਕ ਪੱਚੀ, ਇੱਕ ਵੀਹ ਦੀ।
ਹਾਂ
ਮੈਂ ਤਾਂ ਆਖਿਆ ਵੀ ਗੁਰਵਿੰਦਰ ਵੀਰ ਸਾਡਾ ਆਂਦਾ ਵੀ ਇੱਕ ਪੱਚੀ ਮੁੱਲ ਆ, ਤੇ ਅੱਜ ਕਰੇ ਆਂਦਾ ਪਿਆ ਵੀ ਇੱਕ ਪੱਚੀ ਕਰਕੇ ਇੱਕ ਤੀਹ ਦੀ ਦੇ ਦਿਆਂਗੇ, ਇੱਕ ਵੀਹ ਦੀ ਦੇ ਦਿਆਂਗੇ।
ਬਿਲਕੁਲ ਹੀ, ਆਪਾਂ ਪੰਜ ਹਜ਼ਾਰ ਤੈਨੂੰ ਲੈਸ ਪਹਿਲਾਂ ਹੀ ਕਰਤਾ। ਨਹੀਂ ਨਹੀਂ ਨਹੀਂ, ਵੀਹ ਦੀ ਦੇ ਦਿਆਂਗੇ। ਹਾਂਜੀ ਹਾਂਜੀ,
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੀ ਇੱਕ ਕਿਸਾਨ ਵੀਰੋ ਵੈੜ ਗੁਰਵਿੰਦਰ ਦਾ ਵੀ ਦੇਣੀ ਆ। ਬਾਕੀ ਅਠਾਈ ਤੀਹ ਲੀਟਰ ਵਾਲਾ ਪਸ਼ੂ ਚਲੋ ਜਿੱਥੋਂ ਵੀ ਮੇਰਾ ਭਰਾ ਕੋਈ ਪਰਚੇਜ ਕਰੂਗਾ।
ਇਹ ਨਹੀਂ ਵੀ ਕੋਈ ਹੁੰਦਾ ਕੋਈ ਡੰਗਰ ਸ਼ੂਕਰ ਹੁੰਦਾ, ਲੱਤ ਮਾਰੇ, ਜਿਹੜਾ ਮਰਜ਼ੀ ਚੋਈ ਜਾਵੇ, ਕੋਈ ਪ੍ਰੋਬਲਮ ਨਹੀਂ ਇਹਨੂੰ ਹੈਗੀ।
ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਇੱਕ ਲੱਖ ਵੀਹ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮਿਲਣੀ ਆ। ਵੈੜ ਤੁਸੀਂ ਪ੍ਰੋਪਰ ਮੇਰੇ ਭਰਾਵਾਂ ਨੇ ਦੇਖ ਲਈ ਆ, ਲੇਵੇ ਹਵਾਨੇ ਦੀ ਸਾਫ ਸੁਥਰੀ ਆ। ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੋਕੇ ਵੀ ਦਿਖਾਤੀ ਆ। ਚਵਾਈ ਇੱਕ ਨੰਬਰ ਲੱਗੀ ਆ, ਚਾਹੇ ਮਸ਼ੀਨੀ ਕਰੋ ਚਾਹੇ ਦੋ ਪਾਸੇ ਬੈਠ ਕੇ ਕੋਈ ਭੈਣ ਭਰਾ ਆਪਣਾ ਕਰੇ, ਠੀਕ ਆ ਜੀ।
ਜਿਵੇਂ ਮਰਜ਼ੀ। ਫਿਰ ਵੱਛੀ ਜਿਹੜੀ ਮਗਰ ਆ, ਵੱਛੀ ਬਹੁਤ ਚੰਗੀ ਆ।
ਕੱਦ ਵੱਡਾ, ਮਗਰ ਆਹ ਜਿਹੜਾ ਆ ਗਿਆ ਨਾ ਬੱਚਾ, ਇਹ ਮੇਰੀ ਟੂੰਬ ਆ ਗਈ ਮਗਰ, ਠੀਕ ਆ ਜੀ। ਕੱਲ ਨੂੰ ਇਹ ਬੱਚੀ ਆ, ਬਹੁਤ ਚੰਗੇ ਸੀਮਨ ਦੀ, ਸਟ੍ਰਾਈਕਰ ਦੀ ਵੀਰਾਂ ਦਾ ਬੱਚੀ ਆ।
ਹਾਂ, ਬਹੁਤ ਚੰਗੀ, ਇਹਦੀ ਨਸਲ ਵੇਖੋ। ਹਾਂ
ਚਲੋ ਜਿੱਥੋਂ ਵੀ ਖਰੀਦੀ ਇਹਨਾਂ ਨੇ, ਪ੍ਰੋਪਰ ਡਿਟੇਲ ਉਹਨਾਂ ਨੇ ਦੱਸੀ ਇਹਨਾਂ ਨੂੰ, ਠੀਕ ਆ। ਸੋ ਬਹੁਤ ਖੂਬਸੂਰਤ ਆ ਨਗ ਮੇਰਾ ਭਰਾ ਕੋਈ ਛੱਡਦਾ ਨਹੀਂਗਾ, ਜਿਹਨੇ ਪੈਸੇ ਇੰਨੇ ਕੁ ਲਾਉਣੇ ਆ, ਇੰਨੇ ਕੁ ਕਪੈਸਿਟੀ ਵਾਲਾ ਤੁਸੀਂ ਦੁੱਧ ਬਿਲਕੁਲ ਦੁੱਧ ਵਾਲਾ ਜਾਨਵਰ ਲੱਭ ਰਹੇ ਹੋ ਤੇ ਪਹਿਲ ਕਦਮੀ ਕਰ ਲਿਓ, ਠੀਕ ਆ ਜੀ। ਇੱਧਰ ਗੁਰਵਿੰਦਰ, ਇੱਧਰ ਆਪਣੇ ਕੋਲ ਇੱਕ ਆ ਗਈ ਹੈ ਸੈਕਿੰਡ ਨੰਬਰ ਤੇ,
ਹਾਂਜੀ, ਇਹ ਵੀ ਵੀਰੇ ਦੂਜੇ ਸੂਏ ਵੱਛੀ ਸੂਈ ਆ। ਇਹਨੂੰ ਸੂਈ ਨੂੰ ਅੱਜ ਹੋ ਗਏ ਆ ਚਾਰ ਪੰਜ ਦਿਨ, ਪੰਜ ਦਿਨ ਹੋ ਗਏ ਅੱਜ ਸੂਈ ਨੂੰ।
ਦੂਜੇ ਸੂਬੇ, ਪੰਜ ਕੁ ਦਿਨ ਹੋ ਗਿਆ, ਮਗਰ ਇਹਦੇ ਬੱਚਾ
ਇਹਦੇ ਮਗਰ ਬੱਚਾ, ਇਹਦੇ ਥੱਲੇ ਇਸ ਟਾਈਮ ਦੁੱਧ ਹੈਗਾ ਵਾ ਤੇਈ ਕਿਲੋ।
ਤੇਈ ਕਿਲੋ।
ਹਾਂਜੀ, ਭਾਵੇਂ ਕੋਈ ਦੋ ਤਿੰਨ ਡੰਗ ਚੋਗੇ ਲੈ।
ਲਓ ਵੀ ਤੇਈ ਕਿਲੋ ਦੁੱਧ ਇਸ ਵੈੜ ਦੇ ਦੋਸਤੋ ਥੱਲੇ ਇਸ ਵਕਤ ਹਾਜ਼ਰ ਆ।
ਕਾਦਾ ਤੁਹਾਡੇ ਜਿੱਡਾ ਜੀ।
ਕੱਦ ਬੜਾ ਵੱਡਾ ਜੀ, ਕੱਦ ਬਹੁਤਾ ਵੱਡਾ ਕਰਮਾਂ ਵਾਲੀ ਦਾ, ਹਾਈਟ ਕੱਦ ਦੀ ਉੱਚੀ ਵੱਡੀ ਆ, ਤੇ ਬਾਈ ਤੇਈ ਤੇਈ ਕਿਲੋ ਇਸ ਵਕਤ ਦੁੱਧ ਆ।
ਚਵਾਈ ਵੀ ਬਹੁਤ ਸੋਹਣੀ ਆ।
ਬੋਲੇ ਚੋਂ ਹਜੇ ਬਾਹਰ ਹੀ ਆਈ ਹੈ ਕਰਮਾਂ ਵਾਲੀ, ਮੁੱਠੀ ਮੁੱਠੀ ਥਾਂ ਮੈਂ ਵੰਡਾ ਫਿਰਨਾ ਮੇਰਾ ਭਰਾ, ਇਧਰੋਂ ਵੇਖੋ ਤੇ ਗਿੱਠਾਂ ਦੇ ਗਿੱਠਾਂ, ਚਾਹੇ ਮਰਲੇ ਦੀਆਂ ਮਰਲੇ ਵੰਡਾ ਕਹਿ ਲਓ, ਬਹੁਤ ਚੰਗੀ ਸਪੇਸ ਗਾਇਬ।
ਹਾਂ,
ਸੋ ਮਗਰ ਬੱਚਾ ਅੱਜ ਚੌਥਾ ਪੰਜਵਾਂ ਪੰਜਵਾਂ ਚੌਥਾ ਕੁ ਦਿਨ।
ਹਾਂ, ਇੰਨਾ ਦਿਨ ਹੋ ਗਏ।
ਕੱਦ ਬਹੁਤ ਪੂਰਾ ਵੱਡਾ, ਜਿੱਦਾਂ ਇੱਕ ਨਾਰਮਲ ਚਲੋ ਆਪਾਂ ਵੱਡੀਆਂ ਵਹਿੜਾਂ ਦੇਖਦੇ ਆ ਨਾ ਫਾਰਮ ਵਾਲੀਆਂ, ਓਡਾ ਹੀ ਵੱਡਾ ਕੱਦ ਆ।
ਇੱਥੋਂ ਹਿਸਾਬ ਲਾ ਲਓ ਤੁਸੀਂ।
ਬਾਕੀ ਗੁਰਵਿੰਦਰ ਵੇਖੋ ਛੇ ਫੁੱਟ ਤੋਂ ਤਾਂ ਕੱਦ ਆ ਤੇ ਕੱਦ ਦੇ ਬਿਲਕੁਲ ਬਰਾਬਰ ਹੀ ਵਹਿੜ ਆ। ਲੈ ਵੀ ਗੁਰਵਿੰਦਰ ਤੋੜ ਦੇ ਨੂੰ ਵੀਰ। ਬਾਕੀ ਬੈਕ ਸਾਈਡ ਤੋਂ ਦੋਸਤੋ ਪੱਧਰ ਇੱਕ ਸਾਰ ਆ, ਜਿਹੜੀ ਗੱਲ ਮੇਨ ਆਪਾਂ ਕਰ ਸਕਦੇ ਆ ਮੁੱਖ ਇੱਕ ਸਾਰ ਬਿਲਕੁਲ ਪੱਧਰ ਫਾੜੀ ਵਾਲਾ ਲੇਵਾ ਕਰਮਾਲੀ ਨੂੰ ਲੱਗਾ। ਇੱਧਰ ਦੇਖੋ ਜੀ,
ਆਜਾ।
ਵੇਖੋ ਜਲਵਾ ਬਹੁਤ ਖੂਬਸੂਰਤ ਕੰਪੈਕਟ ਨਿੱਗਰ ਹਵਾਨੇ ਲੇਵੇ ਦੇ ਵਿੱਚ। ਕਰੋ ਚੈੱਕ ਜੀ। ਬਾਕੀ ਗੁਰਵਿੰਦਰ ਇੱਕ ਪਹਿਲੇ ਨੰਬਰ ਵਾਲੀ ਚਿੱਟੀ ਵਹਿੜ ਦਿਖਾਈਏ ਤੇ ਕਿ ਵਿਖਾ ਰਿਹਾ ਕੋਈ ਪੰਜਾਹ ਪਚਵੰਜਾ ਪੰਜਾਹ ਬਵੰਜਾ ਲੀਟਰ ਦੁੱਧ ਸੌਖਾ ਭਰਾਈ ਜਾਣਗੀਆਂ ਕਿ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਜੀ।
ਪੱਚੀ ਪੱਚੀ ਲੀਟਰ ਤੋਂ ਬਾਹਰ ਬਾਹਰ ਚੱਲਣ ਵਾਲੀਆਂ ਦੋਵੇਂ ਵਹਿੜਾਂ
ਇਹ ਤਾਂ ਤੀਹ, ਇਹ ਵੀ ਤੀਹ ਪਲੱਸ ਹੀ ਕਰੂਗੀ, ਕਿਉਂਕਿ ਤੇਈ ਕਿਲੋ ਇਹਦੇ ਥੱਲੇ ਵੀ ਹੈਗਾ ਜੀ।
ਹਨਾ। ਹਾਂ ਲਓ ਵੀ ਠੀਕ ਆ ਜੀ, ਸੌਖੇ ਦੁੱਧ ਦੀ ਆਪਾਂ ਗੱਲ ਕੀਤੀ ਹੈ।
ਹਾਂ,
ਬਾਕੀ ਮੇਰਾ ਫਾਰਮਰ ਭਰਾ ਕੀ ਉਹਨਾਂ ਦਾ ਡਾਈਟ ਪਲਾਨ ਆ, ਠੀਕ ਆ ਜੀ, ਕਿੱਦਾਂ ਦਾ ਉਹਨਾਂ ਦਾ ਬਿਲਕੁਲ ਅੱਗੇ ਟੈਕਨੀਕ ਆ, ਉਹ ਤੁਸੀਂ ਆਪਦਾ ਬਿਲਕੁਲ ਆਪ ਪੜ੍ਹਿਆ ਵਿਚਾਰ ਲਿਓ, ਕਿਉਂਕਿ ਹਰੇਕ ਫਾਰਮਰ ਦਾ ਹੁੰਦਾ ਨਾ ਵੀ ਕਈ ਉਹਨਾਂ ਵੱਡੇ ਫਾਰਮਾਂ ਦੇ ਵਿੱਚ ਚੱਲੀਆਂ ਜਾਣ, ਮੈਨੇਜਮੈਂਟ এনवायरमेंਟ ਸਾਰਾ ਕੁਝ ਮੈਟਰ ਕਰਦਾ, ਠੀਕ ਆ। ਤੇ ਇਹ ਵਾਰ ਤਕਰੀਬਨ ਇਸ ਵਕਤ ਬਾਈ ਤੇਈ ਬਾਈ ਤੇਈ ਕਿਲੋ ਦੁੱਧ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ ਆ। ਆ ਮਗਰ ਬੱਚਾ ਇਹਦੇ ਮੇਲ ਕਾਫ ਜੇ ਮਗਰ। ਸੋ ਥਣ ਵੀ ਬਹੁਤ ਸਵਾਦੀ ਲੱਗਾ ਨਾ, ਹੱਥੀ ਮੁੱਠੀ ਦਾ ਥਣ ਆ, ਵੇਨਸ ਲੇਵੇ ਦੇ ਉੱਪਰ ਤੁਸੀਂ ਵੇਖੋਗੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ
ਆਹ ਚੈੱਕ ਕਰੋ, ਆਹ ਦੇਖੋ ਜੀ। ਗੁਰਵਿੰਦਰ ਵੀਰੇ ਡਿਮਾਂਡ ਮੁੱਲ ਕੀ ਰਹੂਗੀ ਇਸ ਵੈੜ ਦੀ? ਵੈੜ ਚੰਗੀ ਆ, ਬਾਕੀ ਹਾਈਟ ਕੱਦ ਹੁਣ ਬਾਈ ਤੇਈ ਕਿਲੋ ਤੋਂ ਸਟਾਰਟਿੰਗ ਆ, ਬਹੁਤ ਜੋ ਹਜੇ ਬਾਹਰ ਹੀ ਆਈ ਆ।
ਹਾਂਜੀ ਹਾਂਜੀ।
ਕੀ ਮੁੱਲ ਰਹੂਗਾ, ਦੇ ਦਾਂਗੇ ਕਿੰਨੇ?
ਇਹ ਵੀਰੇ ਇੱਕ ਪੱਚੀ ਦੀ ਦੇਣੀ ਆ।
ਇੱਕ ਪੰਜੀ ਦੀ।
ਹਾਂਜੀ,
ਲਓ ਵੀ ਇੱਕ ਪੱਚੀ ਦੀ ਦੋਸਤੋ ਇਹ ਤੁਹਾਨੂੰ ਅੱਜ ਵੈੜ ਮਿਲ ਜੂਗੀ ਆਪਣੇ ਭਰਾ ਦੇ ਕੋਲੋਂ, ਠੀਕ ਆ ਜੀ।
ਆਪਾਂ ਬਿਲਕੁਲ ਜਾਇਜ਼, ਇਹ ਨਹੀਂ ਵੀ ਕਈਆਂ ਨੇ ਢਾਈ ਲੱਖ ਮੰਗ ਲੈਂਦੇ ਆ ਹਨਾ, ਉਹ ਨਹੀਂ, ਆਪਾਂ ਜਿਹੜੀ ਆਪਾਂ ਦੇਣੀ ਉਹ ਆ ਦੱਸਤੀ, ਆਪਾਂ ਇੰਨੇ ਦੀ ਦੇਣੀ ਆ।
ਹਾਂ ਲਓ ਵੀ ਠੀਕ ਆ ਜੀ, ਜਿਹੜਾ ਲੈ ਦੇ ਦੋਸਤੋ ਉਹੀ ਗੱਲਬਾਤ ਹੋਊਗੀ, ਇਹ ਨਹੀਂ।
ਹਾਂਜੀ, ਬਸ ਦੇਣਾ ਹੈ। ਚਵਾਈ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਭਾਵੇਂ ਕੋਈ ਅਗਲਾ ਰਾਤ ਰਹਿ ਕੇ ਇੱਥੇ ਚੋ ਕੇ ਜਾ ਸਕਦਾ ਵਾ।
ਠੀਕ ਆ,
ਇਸ ਟਾਈਮ ਤੇਈ ਕਿਲੋ ਇਹਦੇ ਥੱਲੇ, ਅਜੇ ਚਾਰ ਤੋਂ ਪੰਜ ਦਿਨ ਹੋਏ ਆ ਸੂਈ ਨੂੰ।
ਲੈ ਵੀ ਠੀਕ ਆ। ਲਓ ਵੀ ਮਾਲ ਵੈਸੇ ਗੁਰਵਿੰਦਰ ਵੀਰ ਦੇ ਕੋਲ ਸਾਰਾ ਸੂਇਆ ਸਵਾਇਆ ਮੇਰੇ ਭਰਾਵੋ, ਰਹਿਣ ਦੀ ਰਹਿਣ ਦੀ ਫੈਸਿਲਿਟੀ ਆ, ਕੋਈ ਭੈਣ ਭਰਾ ਆਪਣਾ ਕੋਈ ਵੀਰ ਫੈਮਿਲੀ ਦੇ ਨਾਲ ਆ ਸਕਦਾ, ਕਿਉਂਕਿ ਹਰੇਕ ਨੂੰ ਹੁੰਦਾ ਵੀ ਇੱਕ ਦੋ ਚਵਾਈਆਂ ਕਰ ਲਈਏ, ਪਤਾ ਨਹੀਂ ਫੈਸਿਲਿਟੀ ਉੱਥੇ ਰਹਿਣ ਦੀ ਹੋਵੇ ਜਾਂ ਨਾ ਹੋਵੇ।
ਬਿਲਕੁਲ ਆਪਣਾ ਮਾਲ ਵੀ ਵਧੀਆ ਬਕਾਇਆ, ਇਹ ਨਹੀਂ ਗੱਲ ਵੀ ਕੋਈ ਹੁਣ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਆਪਦਾ, ਕੋਈ ਗੱਲ ਨਹੀਂ। ਨਹੀਂ ਨਹੀਂ, ਰਹਿਣ ਦੀ ਕੋਈ ਪ੍ਰੋਬਲਮ ਨਹੀਂ।
ਤੇ ਇੱਕ ਪੱਚੀ ਦੀ ਦੋਸਤੋ ਇਹ ਵੈੜ ਮੇਰੇ ਭਰਾਵਾਂ ਨੂੰ ਅੱਜ ਮਿਲਣੀ ਆ।
ਹਾਂਜੀ
ਇੱਧਰ ਗੁਰਵਿੰਦਰ ਆਪਣੇ ਕੋਲ ਇੱਕ ਕ੍ਰਾਸ ਬਰੀਡ ਆ ਗਈ ਇੱਕ, ਆਹ ਵੈੜ ਵੀ ਸੂਈ ਸਵਾਈ ਆ,
ਹਾਂਜੀ, ਇਹ ਵੀ ਵੈੜ ਦੂਜਾ ਸੂਆ ਸੂਈ ਆ।
ਦੂਜਾ ਹੀ ਸੂਆ, ਵੱਛਾ ਮਗਰ।
ਹਾਂਜੀ, ਇਹਦੇ ਮਗਰ ਬੱਚਾ, ਇਹ ਵੀ ਕੱਲ ਇਹ ਵੀ ਕੱਲ ਸੂਈ ਹੋਈ, ਇਹਦੀ ਵੀ ਵਕੀਰੀ ਆਪਣੇ ਕੋਲ ਹੈਗੀ ਆ।
ਕਿੰਨੇ ਕੁ ਦਿਨ ਹੋ ਗਏ ਆ? ਠੀਕ ਆ ਜੀ,
ਹਾਂ, ਜੇਰ ਜੂਰ ਪਈ ਜਾਂਦੀ ਵੀਡੀਓ ਜੇ ਕਿੰਨੇ ਵੇਖਣੀ, ਪਰ ਨਾ ਹੁਣ ਨਾ ਥੋੜਾ ਜਿਹਾ ਜਦੋਂ ਤੁਸੀਂ ਆਉਂਦੇ ਪਏ ਨਾ, ਉਹਦਾ ਬੱਚਾ ਚੁੰਗ ਗਿਆ ਸੀ ਵਿੱਚੋਂ ਕੁਛ।
ਥੋੜਾ ਬਹੁਤਾ ਮੂੰਹ ਮਾ ਮਰ ਗਿਆ ਹਨਾ।
ਹਾਂਜੀ, ਮਾਰ ਗਿਆ ਮੂੰਹ, ਆਵਾ ਮਾਰ ਗਿਆ ਹੈ।
ਇਸ ਵਕਤ ਕਿੰਨਾ ਦੁੱਧ?
ਇਹਦੇ ਥੱਲੇ ਇਸ ਟਾਈਮ ਹਜੇ ਤਾਂ ਤੇਰਾਂ ਕਿਲੋ ਆ।
ਦੁੱਧ ਕਿੰਨਾ? ਤੇਰਾਂ ਕਿਲੋ ਆ।
ਹਾਂਜੀ, ਇਹਨੂੰ ਅੱਜ ਦੋ ਦਿਨ ਹੀ ਹੋਏ ਆ ਸੂਈ ਨੂੰ।
ਅੱਜ ਕਿੰਨੇ ਦਿਨ ਦੱਸੇ ਹੋ ਗਏ ਸੀ? ਦੋ ਦਿਨ ਹੀ ਹੋਏ ਆ, ਸੁਬਾਹ ਤੀਜਾ ਹੋ ਗਈ।
ਹਾਂ, ਵੈਸੇ ਤਾਂ ਘਰ ਵਾਲੇ ਤਾਂ ਦੂਜਾ ਹੀ ਕਹਿੰਦੇ ਵੀਰੇ ਜਿੱਥੋਂ ਲੈ ਗਏ।
ਆਪਾਂ ਕੀ ਆਨੇ ਆ?
ਆਪਾਂ ਤਾਂ ਵੈਸੇ ਦੂਜੇ ਕਰਕੇ ਲਈਏ, ਤੁਸੀਂ ਤੀਜਾ ਕਹਿਣਾ ਤੀਜਾ ਕਹਿ ਲਓ।
ਲਓ ਵੀ ਕੋਈ ਤੀਜਾ ਮੰਨ ਕੇ ਲੈ ਜੇ, ਠੀਕ ਆ ਜੀ, ਕੋਈ ਤੀਜਾ ਮੰਨ ਲਿਓ।
ਆਹ
ਬਾਰਾਂ ਤੇਰਾਂ ਤੇਰਾਂ ਕਿਲੋ ਦੋਸਤੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ।
ਚਵਾਈ ਬਹੁਤ ਸੋਹਣੀ।
ਚਵਾਈ ਚੰਗੀ ਹੈ, ਬਾਕੀ ਥਣ ਵੇਖ ਕੇ ਪਤਾ ਲੱਗ ਜੂਗਾ, ਚੋਣ ਚਵਾ ਦੀ ਚੰਗੀ ਰਹੂਗੀ ਕਰਮ ਵਾਲੀ।
ਹਾਂਜੀ ਹਾਂਜੀ।
ਵੈਸੇ ਥਣ ਬਹੁਤ ਵਧੀਆ, ਚੰਗਾ ਵਿਰਲ ਬੰਦ, ਚੰਗੀ ਸਪੇਸ ਗਿਆ।
ਵੈੜ ਇਹ ਵੀ ਵੀਹ ਕਿਲੋ ਕਰੇਗੀ ਦੁੱਧ ਵੀਰ, ਆਰਾਮ ਨਾਲ ਕਰੂਗੀ, ਠੰਡੀ ਬਹੁਤ ਆ ਫਿਰ, ਜਿਵੇਂ ਮਰਜ਼ੀ ਚੋਈਓ ਕੋਈ ਪ੍ਰੋਬਲਮ ਨਹੀਂ।
ਠੀਕ ਆ ਜੀ। ਹਾਂ ਲਓ ਵੀ ਭਾਂਡਾ ਭੁੰਡਾ ਵਿਖਾਲਾ ਤਕਰੀਬਨ ਚਲੋ ਬੇਸ਼ੱਕ ਪੰਦਰਾਂ ਪੰਦਰਾਂ ਸੋਲਾਂ ਲੀਟਰ ਦਾ ਹੀ ਕਰਦੀ ਆ, ਪਰ ਤੇਰਾਂ ਕਿਲੋ।
ਹਾਂ ਆਹ ਸਾਰਾ ਭਰਿਆ ਚੱਡਾ ਉਹਨੇ ਵੀ ਵਾਹਵਾ ਖਾਲੀ ਕਰਤਾ ਇਹਨੇ ਬੱਚੇ ਨੇ।
ਠੀਕ ਆ ਜੀ।
ਹਾਂਜੀ
ਸੋ ਪੱਧਰ ਬੈਕ ਸਾਈਡ ਤੋਂ ਵੀ ਤੁਸੀਂ ਮਾਰੋ ਝਾਤ, ਕੋਈ ਨੱਕਾ ਕੋਈ ਬਾਈ ਸਾਈ ਦਾ ਜਿਹੜਾ ਦੋ ਸੌ ਵਲ ਛਲ ਨੀਗਾ, ਇੱਕ ਸਾਰ ਲੇਵਾ। ਲੈ ਗੁਰਵਿੰਦਰ ਤੋਰ ਦੇ ਇਹਨੂੰ ਵੀ ਕਢਾ ਦੇ ਗੇੜਾ ਇੱਕ ਵਾਰੀ। ਇਹ ਦੋਸਤੋ ਅੱਜ ਦੂਜਾ ਕੁ ਦਿਨ ਆ, ਨਾੜੂਆ ਨਾਲ ਆ ਬੱਚੇ ਦੇ, ਲਾਲ ਬੱਚਾ ਜਿਹੜਾ ਤੁਹਾਨੂੰ ਆਪਾਂ ਬਾਅਦ ਵਿੱਚ ਦਿਖਾ ਦਾਂਗੇ, ਨਾੜੂ ਨਾਲ ਆ ਬੱਚੇ ਦੇ। ਦੋ ਕੁ ਦਿਨਾਂ ਦਾ ਸਮਾਂ, ਸਟਾਰਟਿੰਗ ਹੀ ਆ, ਕੋਈ ਬੌਲੇ ਵਿੱਚ ਮੰਨ ਕੇ ਚੱਲੇ ਫਿਰ। ਅੱਜ ਤੇਰਾਂ ਕਿਲੋ ਦੇ ਥੱਲੇ ਹੁਣ ਸਟਾਰਟਿੰਗ ਹੈ। ਹਾਈਟ ਕ੍ਰਾਸ ਬਰੀਡ ਆ, ਜਿਵੇਂ ਹੁਣ ਦੋਸਤੋ ਗਰਮੀ ਦੇ ਵਿੱਚ ਵੀ ਕਾਫੀ ਭਰਾ ਆਪਣੇ ਖਰੀਦਦੇ ਸੀਗੇ, ਆਉਣ ਵਾਲਾ ਸਮਾਂ ਵੀ ਚੰਗਾ, ਉਹਦੇ ਵਿੱਚ ਤਾਂ ਇਹਨੇ ਵਧਣਾ ਵਧਣਾ ਗਾ, ਗਰਮੀ ਦੇ ਵਿੱਚ ਫੇਰ ਵਾਧੇ ਵਾਲੀ ਆ, ਠੀਕ ਆ। ਹਾਈਟ ਮੀਡੀਅਮ ਤੋਂ ਪਲੱਸ, ਬਾਕੀ ਪਲੀ ਪਲੀਤੀ ਪੂਰੀ ਆ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਨਹੀਂ,
ਫਿਰ ਰਾਜ ਝਾਰੂ ਬਹੁਤ ਜ਼ਿਆਦੀ ਆ।
ਚੰਗੀ ਆ ਬੈੜ ਹੀ ਚੰਗੀ ਆ, ਖੂਬਸੂਰਤ ਆ।
ਹਾਂਜੀ
ਲੈ ਗੁਰਵਿੰਦਰ ਮਾੜਾ ਇਹਨੂੰ ਮੋੜੀ, ਆਹ ਦੇਖੋ ਜੀ, ਲਓ ਵੀ ਠੀਕ ਆ। ਸੋ ਦੋਸਤੋ ਇਹ ਚਵਾਜੇ ਅਠਾਰਾਂ, ਇਹ ਚਵਾਜੇ ਵੀਹ, ਹੁਣ ਮੌਕੇ ਤੇ ਜਿਹੜਾ ਸਟਾਰਟਿੰਗ ਆ ਉਹ ਬਾਰਾਂ ਤੇਰਾਂ ਤੇਰਾਂ ਕਿਲੋ ਜਿਹੜਾ ਇਸ ਵਕਤ ਬੌਲਾ ਹੈ। ਅੱਜ ਦੂਜਾ ਕੁ ਦਿਨ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ ਤੁਹਾਨੂੰ। ਥਣ ਪੂਰਾ ਸਵਾਦੀ ਆ, ਮਤਲਬ ਹੱਥੀ ਮੁੱਠੀ ਵਾਲਾ ਥਣ ਲੱਗਾ ਇਹਨੂੰ। ਆਹ ਦੇਖੋ ਜੀ। ਸੋ ਜਿਹੜੇ ਪਾਸੇ ਮਰਜ਼ੀ ਮੇਰਾ ਵੀਰ ਤਸੱਲੀ ਨਾਲ ਦੇਖ ਲਿਓ ਇੱਕ ਵਾਰੀ ਵੀਡੀਓ ਪੂਰੀ। ਮਾਲ ਸਾਰੇ ਸਾਫ ਸੁਥਰਾ ਹੈ। ਅੱਗੋਂ ਮੇਰੇ ਭਰਾ ਕਿਸੇ ਨੇ ਵੀ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਕੱਢੀਏ ਪਸ਼ੂ ਨੂੰ।
ਹਾਂਜੀ ਹਾਂ ਇਹ ਤਾਂ ਹੈਗਾ,
ਬਾਕੀ ਆਹ ਸਾ
ਕਿਉਂਕਿ ਆਪਦਾ ਅਗਲੇ ਨੇ ਆਪਦਾ ਵੇਖ ਕੇ ਸਾਰਾ ਕੁਛ ਨਾ ਵੇਖ ਚਾਖ ਕੇ ਲੈਣਾ ਹੁੰਦਾ ਵਾ।
ਹਾਂ ਵੇਖ ਚਾਕ ਕੇ। ਗੁਰਵਿੰਦਰ ਕਿੰਨੇ ਦੀ ਦਿੱਤੀ ਜਾਊਗੀ, ਮੁੱਲ ਕੀ ਕਰਦੇ ਆ?
ਇਹਨਾਂ ਵੀਰੇ ਆਪਾਂ ਸੱਤਰ ਚੋਂ ਦੋ ਹਜ਼ਾਰ ਮਾਨ ਕਰ ਦਾਂਗੇ।
ਸੱਤਰ ਚੋਂ ਇੱਕੋ ਇੱਕ ਗੱਲ ਕਰਦੇ ਮੇਰਾ ਵੀਰ ਥੋੜਾ ਜਿਹਾ ਐਂਡ ਵਾਲਾ ਸੌਦਾ ਹੀ ਹੁਣ ਪੈਂਹਠ ਹਜ਼ਾਰ ਦੀ।
ਹਾਂਜੀ ਪੈਂਹਠ ਦੀ ਦੇ ਦਾਂਗੇ ਐਂਡ, ਯੈਸ ਤੇ ਨੋ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਅੱਜ ਵੈੜ ਮਿਲ ਜੂਗੀ, ਸੱਜਰ ਤਾਜੀ, ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਬੱਚਾ ਮਗਰ ਆ। ਬਾਕੀ ਜਿੱਦਾਂ ਮਰਜ਼ੀ ਆਣ ਆਣ ਕੇ ਤਸੱਲੀਆਂ ਕਰੋ ਮੇਰੇ ਭਰਾਵੋ। ਇਹ ਅੱਜ ਗੁਰਵਿੰਦਰ ਵੀਰ ਦੇ ਕੋਲੋਂ ਆਪਾਂ ਮਾਲ ਤੁਹਾਨੂੰ ਦੋਸਤੋ ਦਿਖਾ ਦਿੱਤਾ। ਟੋਟਲ ਛੇ ਨਗ ਸੀਗੇ, ਇੱਕ ਗੱਬਣ ਮੱਝ ਦਿਖਾਈ ਹੈ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਗੁਰਵਿੰਦਰ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਸੌ ਬਵੰਜਾ, ਪਚਾਨਵੇਂ ਨੌ ਅਠਾਈ ਚੌਵੀ ਜ਼ੀਰੋ ਬੱਤੀ।
ਹਾਂ, ਠੀਕ ਹੈ ਜੀ। ਆ ਬੰਦੇ ਵੀ ਪੁਰਾਣੇ, ਨੰਬਰ ਵੀ ਪੁਰਾਣਾ ਹੈ।
ਹਾਂਜੀ, ਨੰਬਰ ਹੀ ਪੁਰਾਣੇ।
ਠੀਕ ਹੈ ਜੀ। ਲੈ ਵੀ ਦੋਸਤੋ, ਸਨ ਗੁਰਵਿੰਦਰ ਵੀਰ। ਬਾਕੀ ਵੀਰ ਦਾ ਕੰਮ ਬੜਾ ਸਾਫ ਸੁਥਰਾ, ਕੋਈ ਵੀ ਭਰਾ ਇਤਬਾਰ ਯਕੀਨ ਕਰਕੇ ਪਸ਼ੂ ਖਰੀਦਿਆ ਕਰੋ, ਚੰਗੀ ਥਾਂ ਤੋਂ ਪਸ਼ੂ ਖਰੀਦਿਆ ਕਰੋ, ਠੀਕ ਹੈ ਜੀ। ਤੇ ਆਣ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਤੁਹਾਡੀ ਰਿਸਪੌਂਸਿਬਿਲਟੀ ਹੈ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।